ਸਤਿ ਸ਼੍ਰੀ ਅਕਾਲ, the unmute ਦੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ ਤਜਿੰਦਰ ਚੰਦੀ। ਇਸ ਵੇਲੇ ਦੀਆਂ ਅਹਿਮ ਤੇ ਵੱਡੀਆਂ ਖਬਰਾਂ ਲੈ ਕੇ ਹਾਜ਼ਰ ਹਾਂ। ਸੋ ਖਬਰਾਂ ਦੀ ਸ਼ੁਰੂਆਤ ਯੁੱਧ ਨਸ਼ਿਆਂ ਵਿਰੁੱਧ ਤੋਂ। ਸੋ ਆਮ ਆਦਮੀ ਪਾਰਟੀ ਦੇ ਸੂਬਾ ਪ੍ਰਧਾਨ ਅਤੇ ਮੈਂਬਰ ਨਸ਼ਾ ਵਿਰੋਧੀ ਕੈਬਨਿਟ ਸਬ ਕਮੇਟੀ ਅਮਨ ਅਰੋੜਾ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਨੂੰ ਮੁੱਖ ਰੱਖਦਿਆਂ ਪ੍ਰੈਸ ਵਾਰਤਾ ਨੂੰ ਸੰਬੋਧਨ ਕੀਤਾ ਗਿਆ, ਜਿਸ ਦੇ ਵਿੱਚ ਉਹਨਾਂ ਨੇ ਮਾਨ ਸਰਕਾਰ ਵੱਲੋਂ ਚਲਾਈ ਗਈ ਇਸ ਮੁਹਿੰਮ ਦੇ ਦੌਰਾਨ ਸੂਬੇ ਅੰਦਰ ਹੋਈਆਂ ਕਾਰਵਾਈਆਂ ਦੇ ਅੰਕੜੇ ਸਾਂਝੇ ਕੀਤੇ ਨੇ। ਸੋ ਕੈਬਨਿਟ ਮੰਤਰੀ ਅਮਨ ਅਰੋੜਾ ਨੇ ਇੱਕ ਮਾਰਚ ਤੋਂ ਲੈ ਕੇ ਬਾਰਾਂ ਮਾਰਚ ਤੱਕ ਜੋ ਕਾਰਵਾਈਆਂ ਹੋਈਆਂ ਨੇ, ਉਸ ਦੇ ਨਤੀਜੇ ਸਾਂਝੇ ਕਰਦਿਆਂ ਦੱਸਿਆ ਕਿ ਹੁਣ ਤੱਕ ਇੱਕ ਹਜ਼ਾਰ ਇੱਕ ਸੌ ਤਰੇਹਠ ਮਾਮਲੇ ਨੇ ਜਿਹੜੇ ਦਰਜ ਹੋ ਚੁੱਕੇ ਨੇ। ਉੱਥੇ ਹੀ ਇੱਕ ਹਜ਼ਾਰ ਛੇ ਸੌ ਪੰਦਰਾਂ ਨਸ਼ਾ ਤਸਕਰਾਂ ਦੀਆਂ ਗ੍ਰਿਫਤਾਰੀਆਂ ਹੋ ਚੁੱਕੀਆਂ ਨੇ। ਸੋ ਨਾਲ ਹੀ ਪੰਜਾਬ ਪੁਲਿਸ ਨੇ ਲਗਭਗ ਸੱਠ ਲੱਖ ਡਰੱਗ ਮਨੀ ਵੀ ਜ਼ਬਤ ਕੀਤੀ ਹੈ। ਉੱਥੇ ਹੀ ਨਸ਼ੀਲੀਆਂ ਗੋਲੀਆਂ ਅਤੇ ਕੈਪਸੂਲ ਵੀ ਭਾਰੀ ਮਾਤਰਾ ਦੇ ਵਿੱਚ ਜ਼ਬਤ ਕੀਤੇ ਗਏ। ਸੋ ਨਾਲ ਹੀ ਇੱਕ ਹਜ਼ਾਰ ਇੱਕ ਸੌ ਪੰਦਰਾਂ ਕਿਲੋ ਨਸ਼ੀਲੇ ਪਦਾਰਥਾਂ ਦੀ ਬਰਾਮਦਗੀ ਹੋਈ ਹੈ ਤੇ ਨਾਲ ਹੀ ਸਤਾਈ ਦੇ ਕਰੀਬ ਨਸ਼ਾ ਤਸਕਰਾਂ ਦੀ ਕਾਲੀ ਕਮਾਈ ਦੇ ਨਾਲ ਬਣੇ ਘਰਾਂ ਦੇ ਉੱਤੇ ਪ੍ਰਸ਼ਾਸਨ ਵੱਲੋਂ ਬੁਲਡੋਜ਼ਰ ਚਲਾਇਆ ਗਿਆ।
ਜਿਸ ਤਰੀਕੇ ਦੇ ਨਾਲ ਨਸ਼ਿਆਂ ਤੋਂ ਤਕਰੀਬਨ ਹਰ ਘਰ ਗ੍ਰਸਤ ਹੋਇਆ ਸੀਗਾ, ਪੰਜਾਬ ਦਾ ਹਰ ਘਰ ਦੁਖੀ ਹੋਇਆ ਸੀਗਾ, ਇਸ ਮੁਹਿੰਮ ਨੂੰ ਅੱਜ ਪੂਰੇ ਪੰਜਾਬ ਦੇ ਵਿੱਚ ਐਪਰੀਸੀਏਸ਼ਨ ਹੈ ਜਿਹੜੀ ਉਹ ਵੱਡੇ ਪੱਧਰ ਦੇ ਉੱਪਰ ਮਿਲ ਰਹੀ ਹੈ। ਇਸ ਬਿਮਾਰੀ ਤੋਂ, ਇਸ ਕੈਂਸਰ ਤੋਂ ਪੰਜਾਬ ਦੇ ਤਿੰਨ ਕਰੋੜ ਲੋਕ ਔਰ ਸਾਡੀ ਸਮੁੱਚੀ ਪਾਰਟੀ, ਸਾਡੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਮਾਨ ਸਾਹਿਬ, ਤੁਸੀਂ, ਅਸੀਂ ਸਾਰੇ ਹੀ ਬੜੇ ਲੰਬੇ ਸਮੇਂ ਤੋਂ ਇਸ ਨੂੰ ਜੜੋਂ ਪੱਟਣ ਦੇ ਲਈ ਕਾਰਜਰਤ ਸੀਗੇ ਔਰ ਪਿਛਲੇ ਤਿੰਨ ਸਾਲਾਂ ਦੇ ਵਿੱਚ ਪੰਜਾਬ ਸਰਕਾਰ ਨੇ ਬਹੁਤ ਵੱਡੇ ਐਫਰਟਸ ਕੀਤੇ ਵੀ, ਪਰ ਮੈਂ ਇਹ ਸਮਝਦਾ ਕਿ ਹੁਣ ਸਮਾਂ ਆ ਗਿਆ ਸੀਗਾ ਕਿ ਲਾਸਟ ਪੁਸ਼, ਲਾਸਟ ਹੱਲ ਹੈ ਜਿਹੜਾ ਉਹ ਮਾਰਿਆ ਜਾਵੇ ਔਰ ਉਸ ਦੇ ਤਹਿਤ ਹੀ ਇਹ ਜੋ ਡਰਾਈਵ ਹੈ ਚੱਲ ਰਹੀ ਹੈ, ਯੁੱਧ ਨਸ਼ਿਆਂ ਵਿਰੁੱਧ, ਵਾਰ ਅਗੇਂਸਟ ਡਰੱਗਸ, ਕਫਨ ਦੇ ਵਿੱਚ ਇੱਕ ਆਖਰੀ ਕਿੱਲ ਵਜੋਂ ਇਹ ਡਰਾਈਵ ਹੈ ਜਿਹੜੀ ਇਹ ਸਾਬਤ ਹੋਣ ਜਾ ਰਹੀ ਹੈ। ਜੇ ਹੁਣ ਤੱਕ ਦੇ ਦੀ ਅਚੀਵਮੈਂਟਸ ਦੀ ਗੱਲ ਕਰੀਏ ਤੇ ਹੁਣ ਤੱਕ ਇੱਕ ਤਾਰੀਖ ਤੋਂ ਸ਼ੁਰੂ ਕਰਕੇ ਅੱਜ ਤੱਕ ਗਿਆਰਾਂ ਸੌ ਤਰੇਹਠ ਐਨਡੀਪੀਐਸ ਦੇ ਕੇਸਿਸ ਨੇ ਜਿਹੜੇ ਉਹ ਦਰਜ ਹੋ ਚੁੱਕੇ ਨੇ। ਜਿਹੜੀਆਂ ਹੁਣ ਤੱਕ ਅਰੈਸਟ ਨੇ ਡਰੱਗ ਸਮਗਲਰਸ ਦੀਆਂ, ਪੈਡਲਰਸ ਦੀਆਂ, ਉਹ ਸੋਲਾਂ ਸੌ ਪੰਦਰਾਂ ਉਹਨਾਂ ਦੀਆਂ ਅਰੈਸਟਾਂ ਹੋ ਚੁੱਕੀਆਂ ਨੇ। ਇਹ ਲੋਕ ਸੋਲਾਂ ਸੌ ਪੰਦਰਾਂ ਗੁਨਾਹਗਾਰ ਨੇ ਜਿਹੜੇ ਉਹ ਸਲਾਖਾਂ ਦੇ ਪਿੱਛੇ ਜਾ ਚੁੱਕੇ ਨੇ। ਇਸੇ ਤਰੀਕੇ ਦੇ ਨਾਲ ਜਿਹੜੇ ਪੁਲਿਸ ਦੇ ਨਾਲ ਕੋਈ ਐਨਕਾਊਂਟਰ ਹੁੰਦਾ ਤੇ ਪੁਲਿਸ ਉਹਦੇ ਚ ਰਿਟੈਲੀਏਟਰੀ ਆਪਦੀ ਸੈਲਫ ਡਿਫੈਂਸ ਦੇ ਵਿੱਚ ਫਾਇਰਿੰਗ ਕਰਦੀ ਹੈ, ਉਹਨਾਂ ਮੁੱਠਭੇੜਾਂ ਦੇ ਵਿੱਚ ਇੱਕੀ ਪੈਡਲਰਸ ਨੇ ਜਿਹੜੇ ਸਮਗਲਰਸ ਨੇ, ਨਸ਼ਾ ਤਸਕਰ ਨੇ, ਉਹ ਫੱਟੜ ਹੋ ਚੁੱਕੇ ਨੇ। ਔਰ ਹੁਣ ਤੱਕ ਸਤਾਈ ਘਰਾਂ ਦੀਆਂ ਡੈਮੋਲੀਸ਼ਨਸ ਜਿਹੜੇ ਜਿਨ੍ਹਾਂ ਲੋਕਾਂ ਨੇ ਪਿਛਲੀਆਂ ਸਰਕਾਰਾਂ ਦੀ ਪੁਸ਼ਤ ਪਨਾਹੀ ਦੀ ਵਜ੍ਹਾ ਕਰਕੇ ਸਰਕਾਰੀ ਜ਼ਮੀਨਾਂ ਦੇ ਉੱਪਰ ਇਲੀਗਲ ਆਕੂਪੈਂਟ ਸੀਗੇ, ਕਬਜ਼ੇ ਕੀਤੇ ਹੋਏ ਸੀਗੇ ਤੇ ਫਿਰ ਇਹਨਾਂ ਇਸ ਨਸ਼ੇ ਦੇ ਕਾਰੋਬਾਰ ਦੇ ਜ਼ਰੀਏ ਉਹਦੇ ਉੱਪਰ ਮਹਿਲ ਉਸਾਰੇ ਸੀਗੇ, ਉਹਨਾਂ ਦੇ ਮਹਿਲਾਂ ਨੂੰ, ਇਸ ਜ਼ਹਿਰ ਦੇ ਕਾਰੋਬਾਰ ਨਾਲ ਉਸਰੇ ਮਹਿਲਾਂ ਨੂੰ ਨੂੰ ਧੂੜ ਚਟਾਈ ਜਾ ਚੁੱਕੀ ਹੈ। ਸਤਾਈ ਜਿਹੜੇ ਡੈਮੋਲੀਸ਼ਨਸ ਨੇ ਉਹ ਹੋ ਚੁੱਕੀਆਂ ਨੇ। ਇਸੇ ਤਰੀਕੇ ਨਾਲ ਹੁਣ ਤੱਕ ਗਿਆਰਾਂ ਸੌ ਪੰਦਰਾਂ ਕਿਲੋ ਜੋ ਨਸ਼ਾ ਹੈ ਉਹ ਬਰਾਮਦ ਕੀਤਾ ਜਾ ਚੁੱਕਿਆ ਹੈ, ਰਿਕਵਰ ਕੀਤਾ ਜਾ ਚੁੱਕਿਆ ਹੈ। ਤਕਰੀਬਨ ਸੱਤ ਲੱਖ ਦੇ ਕਰੀਬ ਗੋਲੀਆਂ ਜਾਂ ਕੈਪਸੂਲ ਉਹ ਰਿਕਵਰ ਕੀਤੇ ਜਾ ਚੁੱਕੇ ਨੇ। ਤਕਰੀਬਨ ਤਕਰੀਬਨ ਸੱਠ ਲੱਖ ਰੁਪਏ ਦੀ ਜਿਹੜੀ ਡਰੱਗ ਮਨੀ ਹੈ ਉਹ ਇਹਨਾਂ ਤਸਕਰਾਂ ਤੋਂ, ਪੈਡਲਰਸ ਤੋਂ ਉਹ ਰਿਕਵਰ ਕੀਤੀ ਜਾ ਚੁੱਕੀ ਹੈ। ਔਰ ਹੁਣ ਤੱਕ ਤਕਰੀਬਨ ਗਿਆਰਾਂ ਸਾਢੇ ਗਿਆਰਾਂ ਸੌ ਦੇ ਕਰੀਬ ਸੰਪਰਕ ਮੁਹਿੰਮਾਂ ਨੇ ਜਿਹੜੀਆਂ ਉਹ ਸਿਵਿਲੀਅਨਸ ਦੇ ਨਾਲ, ਸਿਵਲ ਸੁਸਾਇਟੀ ਦੇ ਨਾਲ, ਸਕੂਲਾਂ ਦੇ ਵਿੱਚ ਸਟੂਡੈਂਟਸ ਦੇ ਨਾਲ ਅਵੇਅਰਨੈਸ ਕੈਂਪੇਨਸ ਨੇ ਜਿਹੜੀਆਂ ਉਹ ਕੀਤੀਆਂ ਜਾ ਚੁੱਕੀਆਂ ਨੇ, ਤਾਂ ਕਿ ਇੱਕ ਹੋਲਿਸਟਿਕ ਤਿੰਨ ਸੌ ਸੱਠ ਡਿਗਰੀਜ਼ ਪਲਾਨ ਹੈ ਜਿਹੜਾ ਉਹਦੇ ਤਹਿਤ ਇਹ ਸਾਰਾ ਕੁਝ ਚੱਲ ਰਿਹਾ ਕਿ ਇੱਕ ਪਾਸੇ ਜਿੱਥੇ ਪੁਲਿਸ ਐਨਫੋਰਸਮੈਂਟ ਕਰ ਰਹੀ ਹੈ, ਸਮਗਲਰਸ ਦੇ ਉੱਪਰ, ਪੈਡਲਰਸ ਦੇ ਉੱਪਰ ਸਖਤੀ ਕਰ ਰਹੀ ਹੈ, ਦੂਜੇ ਪਾਸੇ ਅਵੇਅਰਨੈਸ ਹੈ ਜਿਹੜੀ ਸਮਾਜ ਨੂੰ ਉਹ ਕੀਤੀ ਜਾ ਰਹੀ ਹੈ, ਔਰ ਖਾਸ ਤੌਰ ਤੇ ਯੰਗਸਟਰਸ ਨੂੰ, ਬੱਚਿਆਂ ਨੂੰ ਸਕੂਲਾਂ ਦੇ ਵਿੱਚ, ਔਰ ਉਹਦੇ ਨਾਲ ਨਾਲ de addiction centres, ਓਟ ਸੈਂਟਰਸ ਔਰ ਜੋ ਜੋ ਰੀਹੈਬਿਲਿਟੇਸ਼ਨ ਸੈਂਟਰਸ ਨੇ ਉਹਨਾਂ ਦੇ ਵਿੱਚ ਜਿਹੜੇ ਉਹ ਲੋਕ ਜਿਹੜੇ ਨਸ਼ਾ ਛੱਡਣਾ ਚਾਹੁੰਦੇ ਨੇ ਤੇ ਉਹਨਾਂ ਨੂੰ ਕ੍ਰਿਮੀਨਲ ਨਾ ਟਰੀਟ ਕਰਕੇ ਅਸੀਂ ਐਜ਼ ਮਰੀਜ਼ ਟਰੀਟ ਕਰ ਰਹੇ ਤੇ ਉਹਨਾਂ ਦੀ ਸਾਂਭ ਸੰਭਾਲ ਹੈ ਜਿਹੜੀ ਉਹ ਹੋ ਰਹੀ ਹੈ। ਸੋ ਇਹ ਸਾਰੇ ਇੱਕ ਤਿੰਨ ਸੌ ਸੱਠ ਡਿਗਰੀ ਪਲਾਨ ਹੈ ਜਿਹੜਾ ਉਹ ਬਣਿਆ, ਜਿਹਦੇ ਤਹਿਤ ਇਹ ਸਾਰਾ ਕੰਮ ਹੋ ਰਿਹਾ। ਔਰ ਮੈਂ ਅਪੀਲ ਕਰਦਾ ਪੰਜਾਬ ਦੇ ਤਿੰਨ ਕਰੋੜ ਪੰਜਾਬ ਵਾਸੀਆਂ ਨੂੰ ਕਿ ਸਾਡੀ ਇਸ ਮੁਹਿੰਮ ਦੇ ਨਾਲ ਹਰ ਘਰ ਜੁੜੇ, ਹਰ ਪਰਿਵਾਰ ਜੁੜੇ, ਕਿਉਂਕਿ ਜੇ ਉੱਥੋਂ ਸਪੋਰਟ ਮਿਲੂਗੀ ਤਾਂ ਹੀ ਸਰਕਾਰ ਜਾਂ ਪੁਲਿਸ ਕੁਝ ਕਰ ਸਕੂਗੀ। ਸਾਰੀਆਂ ਸਮਾਜਿਕ, ਸਾਰੀਆਂ ਸਿਆਸੀ, ਧਾਰਮਿਕ ਆਰਗੇਨਾਈਜੇਸ਼ਨਸ ਨੂੰ, ਐਨਜੀਓਜ਼ ਨੂੰ ਬੇਨਤੀ ਕਰੂੰਗਾ ਕਿ ਉਹ ਇਸ ਮੁਹਿੰਮ ਦੇ ਵਿੱਚ ਜੁੜਨ ਤਾਂ ਕਿ ਆਪਾਂ ਇਸ ਨਸ਼ਿਆਂ ਦੇ ਕੋਹੜ ਨੂੰ ਆਪਾਂ ਜੜੋਂ ਖਤਮ ਹੈ ਜਿਹੜਾ ਉਹ ਕਰ ਸਕੀਏ।
ਅੱਗੇ ਵਧਦੇ ਹਾਂ, ਉਧਰ ਅਮਰੀਕਾ ਵੱਲੋਂ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਡਿਪੋਰਟ ਕਰਨ ਤੋਂ ਬਾਅਦ ਪੰਜਾਬ ਸਰਕਾਰ ਉਹਨਾਂ ਟਰੈਵਲ ਏਜੰਟਾਂ ਦੇ ਖਿਲਾਫ ਕਾਰਵਾਈ ਕਰ ਰਹੀ ਹੈ, ਜਿਨ੍ਹਾਂ ਟਰੈਵਲ ਏਜੰਟਾਂ ਦੀ ਠੱਗੀ ਦਾ ਸ਼ਿਕਾਰ ਹੋ ਕੇ ਨੌਜਵਾਨ ਗਲਤ ਰਸਤਿਆਂ ਰਾਹੀਂ ਵਿਦੇਸ਼ਾਂ 'ਚ ਜਾਂਦੇ ਨੇ। ਸੋ ਆਮ ਆਦਮੀ ਪਾਰਟੀ ਪੰਜਾਬ ਦੇ ਰਾਜ ਸਭਾ ਮੈਂਬਰ ਸੰਤ ਬਲਵੀਰ ਸਿੰਘ ਸੀਚੇਵਾਲ ਨੇ ਸੰਸਦ ਦੇ ਵਿੱਚ ਪੰਜਾਬ ਦੇ ਧੋਖੇਬਾਜ਼ ਟਰੈਵਲ ਏਜੰਟਾਂ ਅਤੇ ਉਹਨਾਂ ਦਾ ਸ਼ਿਕਾਰ ਹੋ ਰਹੇ ਪੰਜਾਬ ਦੇ ਨੌਜਵਾਨਾਂ ਦਾ ਗੰਭੀਰ ਮੁੱਦਾ ਚੁੱਕਿਆ।
ਸਾਰੇ ਸਦਨ ਦਾ ਧਿਆਨ ਉਹ ਨੌਜਵਾਨ ਜਿਹੜੇ ਸਾਡੇ ਬਾਹਰਲੇ ਮੁਲਕਾਂ ਦੇ ਵਿੱਚ ਜਾ ਕੇ ਰੁਲ ਰਹੇ ਆ, ਜਿਨ੍ਹਾਂ ਦੇ ਜ਼ਿੰਮੇਵਾਰ ਟਰੈਵਲ ਏਜੰਟ ਆ, ਜਿਹੜੇ ਨੌਜਵਾਨਾਂ ਨੂੰ ਇਹੋ ਜਿਹੇ ਸੁਪਨੇ ਦਿਖਾਉਂਦੇ ਆ ਤੇ ਪੰਜਾਹ ਪੰਜਾਹ ਸੱਠ ਸੱਠ ਹਜ਼ਾਰ ਲੱਖ ਰੁਪਈਆ ਲੈ ਕੇ ਫਿਰ ਉਹਨਾਂ ਨੂੰ ਪਨਾਮਾ ਦੇ ਜੰਗਲਾਂ ਦੇ ਵਿੱਚ ਛੱਡ ਦਿੰਦੇ ਆ। ਤਸ਼ੱਦਦ ਵਰਗੀਆਂ ਘਟਨਾਵਾਂ ਹੁੰਦੀਆਂ, ਨਦੀਆਂ, ਦਰਿਆਵਾਂ, ਸਰਹੱਦਾਂ ਨੂੰ ਪਾਰ ਕਰਕੇ ਫੜੇ ਜਾਣ ਤੇ ਨੌਜਵਾਨਾਂ ਨੂੰ ਜੇਲ੍ਹਾਂ 'ਚ ਡੱਕਿਆ ਜਾ ਰਿਹਾ, ਜਿੱਥੇ ਉਹਨਾਂ ਦੇ ਜੀਵਨ ਜਿਹੜੇ ਹੈਗੇ ਆ ਉਹ ਗਲ ਰਹੇ ਆ। ਅਰਮੀਨੀਆ ਦੀਆਂ ਜੇਲ੍ਹਾਂ ਦੇ ਵਿੱਚ ਟਰੈਵਲ ਏਜੰਟਾਂ ਨੇ ਫਸਾਏ ਕਿੰਨੇ ਹੀ ਨੌਜਵਾਨ ਸਜ਼ਾ ਕੱਟ ਰਹੇ ਆ। ਬੇਵਸ ਨੌਜਵਾਨਾਂ ਨੂੰ ਰੋਸ ਦੇ ਵਿੱਚ ਕੁਝ ਫਸੇ ਹੋਏ ਆ। ਵੱਖ-ਵੱਖ ਥਾਵਾਂ ਦੇ ਉੱਤੇ ਜਿਹੜੇ ਹੈ ਇਹ ਨੌਜਵਾਨ ਆਪਣੇ ਰੁਜ਼ਗਾਰ ਦੀ ਭਾਲ ਦੇ ਵਿੱਚ ਫਸ ਜਾਂਦੇ ਆ। ਜਿਸ ਤਰ੍ਹਾਂ ਥੋੜ੍ਹਾ ਦੇਰ ਪਹਿਲਾਂ ਹੀ ਅਮਰੀਕਾ ਤੋਂ ਜਿਹੜੇ ਗੈਰ ਕਾਨੂੰਨੀ ਇਸ ਤਰ੍ਹਾਂ ਏਜੰਟਾਂ ਦੇ ਧੱਕੇ ਚੜ੍ਹੇ ਹੋਏ ਨੌਜਵਾਨ, ਜਿਨ੍ਹਾਂ ਨੂੰ ਬੜੇ ਹੀ ਗਲਤ ਤਰੀਕੇ ਦੇ ਨਾਲ ਅੰਮ੍ਰਿਤਸਰ ਏਅਰਪੋਰਟ ਤੇ ਉਤਾਰਿਆ, ਜਿਨ੍ਹਾਂ ਦੇ ਹੱਥ ਕੜੀਆਂ ਲਾ ਕੇ, ਪੈਰੀਂ ਬੇੜੀਆਂ ਪਾ ਕੇ, ਜੋ ਇਹ ਹਾਲਾਤ ਸਾਡੇ ਨੌਜਵਾਨਾਂ ਦੇ ਬਣ ਰਹੇ ਆ, ਇਹਨਾਂ ਦੇ ਵਿੱਚ ਬਹੁਤ ਵੱਡਾ ਰੋਲ ਜਿਹੜਾ ਹੈ ਉਹਨਾਂ ਟਰੈਵਲ ਏਜੰਟਾਂ ਦਾ, ਜਿਹੜੇ ਪੈਸੇ ਵੀ ਖਾ ਲੈਂਦੇ ਆ ਤੇ ਮਗਰੋਂ ਉਹਨਾਂ ਨੂੰ ਇਹ ਇਹਨਾਂ ਦਾ ਜਿਹੜਾ ਜਿਹੜਾ ਇਹ ਆਪਸ ਵਿੱਚ ਜਿਹੜਾ ਇਹਨਾਂ ਦਾ ਗੈਂਗ ਬਣਿਆ ਹੋਇਆ, ਉਹ ਇਕੱਲਾ ਭਾਰਤੀ ਨਹੀਂ, ਦੂਸਰੇ ਮੁਲਕਾਂ ਦੇ ਵਿੱਚ ਵੀ ਹੈ। ਜਿਸ ਤਰ੍ਹਾਂ ਬਹੁਤ ਇੱਕ ਸੌ ਤਕਰੀਬਨ ਪੱਚੀ ਲੜਕੀਆਂ ਅਸੀਂ ਆਪਣੀ ਕੋਸ਼ਿਸ਼ ਦੇ ਨਾਲ ਵਿਦੇਸ਼ ਵਿਭਾਗ ਦੇ ਸਹਿਯੋਗ ਦੇ ਨਾਲ ਵਾਪਸ ਅਰਬ ਮੁਲਕਾਂ ਤੋਂ ਵਾਪਸ ਲਿਆਂਦੀਆਂ, ਜਿਨ੍ਹਾਂ ਦੇ ਨਾਲ ਜਿਹੜੇ ਇੱਥੋਂ ਜਿਹੜਾ ਹੈ ਉਹ ਵੀਜ਼ਾ ਲੈ ਕੇ ਜਿਹੜਾ ਹੈ ਘੁੰਮਣ ਫਿਰਨ ਦਾ ਤੇ ਉੱਥੇ ਜਾ ਕੇ ਉਹਨਾਂ ਨੂੰ ਵੇਚ ਦਿੰਦੇ ਆ ਤੇ ਉਹਨਾਂ ਦੇ ਪੈਸੇ ਲੈ ਲੈਂਦੇ ਆ। ਉਹਨਾਂ ਕੋਲ ਇਹੋ ਜਿਹੇ ਜਿਹੜਾ ਹੈ ਉੱਥੇ ਸਿਗਨੇਚਰ ਕਰਾ ਲੈਂਦੇ ਆ, ਅਰਬੀ ਦੇ ਵਿੱਚ ਉਹ ਲਿਖੇ ਹੋਏ ਹੁੰਦੇ ਆ, ਉਹਨਾਂ ਨੂੰ ਨਾ ਪੜ੍ਹਨ ਦੀ ਸਮਝ ਹੁੰਦੀ ਹੈ, ਪਰ ਮਗਰੋਂ ਉਹਨਾਂ ਨੂੰ ਕਹਿੰਦੇ ਕਿ ਤੁਹਾਡੇ ਦਸਤਖਤ ਕੀਤੇ ਹੋਏ ਆ, ਤੇ ਉਹਨਾਂ ਦੇ ਨਾਲ ਜਿਸਮਾਨੀ ਸ਼ੋਸ਼ਣ ਵੀ ਹੁੰਦਾ, ਉਹਨਾਂ ਦਾ ਮਾਨਸਿਕ ਤੌਰ ਦੇ ਉੱਤੇ ਵੀ ਟੌਰਚਰ ਕੀਤੇ ਜਾਂਦੇ ਆ। ਤੇ ਬਹੁਤ ਸਾਰੀਆਂ ਇਹੋ ਜਿਹੀਆਂ ਘਟਨਾਵਾਂ ਸੀ ਜਿਹੜੀਆਂ ਜਿਹੜੀਆਂ ਪੰਜਾਬ ਦੇ ਵਿੱਚ ਹੋ ਰਹੀਆਂ ਸੀ। ਬੇਨਤੀ ਕਰਦੇ ਆ ਕਿ ਭਾਰਤ ਸਰਕਾਰ ਇਹਨਾਂ ਟਰੈਵਲ ਏਜੰਟਾਂ ਦੇ ਉੱਤੇ ਸ਼ਿਕੰਜਾ ਕੱਸੇ, ਜਿਹੜੇ ਨੌਜਵਾਨੀ ਸਾਡੀ ਜਿਹੜੀ ਹੈ ਬਾਹਰ ਜਾ ਕੇ ਰਸਤਿਆਂ ਦੇ ਵਿੱਚ ਰੁਲ ਰਹੀ ਆ, ਉਹਨਾਂ ਨੂੰ ਰੋਕਿਆ ਜਾਵੇ, ਕਿਉਂਕਿ ਉਹਨਾਂ ਮਾਤਾਵਾਂ ਨੂੰ ਪਤਾ ਉਹਨਾਂ ਬੱਚਿਆਂ ਦਾ ਦਰਦ, ਜਦੋਂ ਉਹਨਾਂ ਦੇ ਫੋਨ ਆਉਂਦੇ ਆ, ਜਦੋਂ ਉਹਨਾਂ ਦੇ ਪਤਾ ਲੱਗ ਜਾਂਦਾ ਕਿ ਉਹ ਫਲਾਨੀ ਜੇਲ੍ਹ ਦੇ ਵਿੱਚ ਜਿਹੜੇ ਹੈ ਉਹ ਫਸ ਗਏ ਆ, ਨਾ ਮਾਂ-ਬਾਪ ਉਹਨਾਂ ਤੱਕ ਸੰਪਰਕ ਕਰ ਸਕਦੇ ਆ ਤੇ ਨਾ ਹੀ ਜਿਹੜੇ ਹੈਗੇ ਉਹ ਬੱਚੇ ਜਿਹੜੇ ਹੈ ਉਹ ਵਾਪਸ ਆਉਂਦੇ ਆ। ਸੋ ਇਹ ਦਰਦ ਆ, ਸੋ ਕਿਰਪਾ ਕਰਕੇ ਤੇ ਧਿਆਨ।
ਅੱਗੇ ਵਧਦੇ ਹਾਂ। ਉਧਰ ਇੱਕ ਪਾਸੇ ਪੰਜਾਬ ਸਰਕਾਰ ਵੱਲੋਂ ਨਸ਼ਾ ਤਸਕਰਾਂ ਉੱਤੇ ਕਾਰਵਾਈ ਕੀਤੀ ਜਾ ਰਹੀ ਹੈ, ਤਾਂ ਦੂਜੇ ਪਾਸੇ ਨਸ਼ਾ ਛੁਡਾਊ ਕੇਂਦਰਾਂ ਉੱਤੇ ਵੀ ਸਰਕਾਰ ਦੀ ਨਿਗਾਹ ਬਣੀ ਹੋਈ ਹੈ। ਸੋ ਸਮਰਾਲਾ ਦੇ ਨਜ਼ਦੀਕੀ ਪਿੰਡ ਨੀਲੋ ਖੁਰਦ ਵਿਖੇ ਪੁਲਿਸ ਨੇ ਇੱਕ ਗੈਰ ਕਾਨੂੰਨੀ ਤਰੀਕੇ ਨਾਲ ਚੱਲ ਰਹੇ ਨਸ਼ਾ ਛੁਡਾਊ ਕੇਂਦਰ ਦਾ ਪਰਦਾਫਾਸ਼ ਕੀਤਾ ਹੈ। ਸੋ ਪੁਲਿਸ ਨੇ ਗੈਰ ਕਾਨੂੰਨੀ ਨਸ਼ਾ ਛੁਡਾਊ ਕੇਂਦਰ ਦਾ ਪਰਦਾਫਾਸ਼ ਕਰਦਿਆਂ ਇਸ ਦੇ ਵਿੱਚੋਂ ਸਤਾਰਾਂ ਦੇ ਕਰੀਬ ਵਿਅਕਤੀਆਂ ਨੂੰ ਛੁਡਵਾ ਦਿੱਤਾ ਹੈ ਅਤੇ ਇਹਨਾਂ ਵਿਅਕਤੀਆਂ ਨੂੰ ਇਸ ਕੇਂਦਰ ਦੇ ਵਿੱਚ ਖਾਸ ਤੌਰ ਦੇ ਉੱਤੇ ਖਾਜ ਅਤੇ ਖੁਜਲੀ ਦੇ ਟੀਕੇ ਲਾਏ ਜਾਂਦੇ ਸਨ। ਸੋ ਇਹ ਖੁਲਾਸਾ ਜਿਹੜਾ ਰਿਹਾਅ ਹੋਏ ਨੌਜਵਾਨਾਂ ਵੱਲੋਂ ਕੀਤਾ ਗਿਆ। ਤਾਂ ਇਸ ਨਸ਼ਾ ਛੁਡਾਊ ਕੇਂਦਰ ਦੀਆਂ ਕਰਤੂਤਾਂ ਸੁਣ ਕੇ ਹਰ ਕੋਈ ਹੈਰਾਨ ਰਹਿ ਜਾਵੇਗਾ, ਕਿਉਂਕਿ ਪਹਿਲਾਂ ਦੱਸ ਦਿੰਨੇ ਆ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਨਸ਼ਾ ਤਸਕਰਾਂ ਨੂੰ ਜੇਲ੍ਹ ਦੀਆਂ ਸਲਾਖਾਂ ਪਿੱਛੇ ਭੇਜਿਆ ਜਾ ਰਿਹਾ ਹੈ। ਉੱਥੇ ਹੀ ਨਸ਼ਾ ਤਸਕਰਾਂ ਵੱਲੋਂ ਨਸ਼ੇ ਦੀ ਕਾਲੀ ਕਮਾਈ ਨਾਲ ਬਣਾਈ ਗਈ ਜਾਇਦਾਦ ਦੇ ਉੱਤੇ ਵੀ ਬੁਲਡੋਜ਼ਰ ਚਲਾਏ ਜਾ ਰਹੇ ਨੇ। ਤਾਂ ਦੂਜੇ ਪਾਸੇ ਸਰਕਾਰ ਵੱਲੋਂ ਨਸ਼ਾ ਛੁਡਾਊ ਕੇਂਦਰਾਂ ਵੱਲ ਵੀ ਖਾਸ ਧਿਆਨ ਦਿੱਤਾ ਜਾ ਰਿਹਾ ਹੈ।
ਉੱਥੇ ਹੀ ਸਮਰਾਲਾ ਦੇ ਨਜ਼ਦੀਕੀ ਪਿੰਡ ਨੀਲੋ ਖੁਰਦ ਵਿਖੇ ਇੱਕ ਅਜਿਹਾ ਗੈਰ ਕਾਨੂੰਨੀ ਨਸ਼ਾ ਛੁਡਾਊ ਕੇਂਦਰ ਫੜਿਆ ਗਿਆ, ਜਿਸ ਨੇ ਸਭ ਨੂੰ ਹੈਰਾਨ ਕਰ ਦਿੱਤਾ। ਦਰਅਸਲ ਇਸ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਜੋ ਵੀ ਨਸ਼ੇ ਦੇ ਆਦੀ ਮਰੀਜ਼ ਸਨ, ਉਹਨਾਂ ਦੇ ਇਲਾਜ ਕਰਨ ਦੀ ਥਾਂ ਉਹਨਾਂ ਨੂੰ ਖਾਜ ਅਤੇ ਖੁਜਲੀ ਦੇ ਟੀਕੇ ਲਾਏ ਜਾ ਰਹੇ ਸਨ। ਤਾਂ ਇਹ ਖੁਲਾਸਾ ਜਿਹੜਾ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਇਹਨਾਂ ਨੌਜਵਾਨਾਂ ਵੱਲੋਂ ਕੀਤਾ ਗਿਆ। ਤਾਂ ਉਪ ਕਪਤਾਨ ਪੁਲਿਸ ਤਰਲੋਚਨ ਸਿੰਘ ਅਤੇ ਥਾਣਾ ਮੁਖੀ ਗੁਰਮੀਤ ਸਿੰਘ ਨੇ ਵੀ ਵੱਡੇ ਖੁਲਾਸੇ ਕੀਤੇ ਨੇ। ਸੋ ਉਹਨਾਂ ਦੱਸਿਆ ਕਿ ਪੁਲਿਸ ਨੂੰ ਇੱਕ ਸੂਚਨਾ ਮਿਲੀ ਸੀ ਕਿ ਪਿੰਡ ਨੀਲੋ ਖੁਰਦ ਵਿਖੇ ਇੱਕ ਗੈਰ ਕਾਨੂੰਨੀ ਨਸ਼ਾ ਛੁਡਾਊ ਕੇਂਦਰ ਚੱਲ ਰਿਹਾ ਹੈ। ਤਾਂ ਪੁਲਿਸ ਨੇ ਸਿਹਤ ਵਿਭਾਗ ਦੀ ਟੀਮ ਨੂੰ ਨਾਲ ਲੈ ਕੇ ਜਦੋਂ ਇਸ ਕੇਂਦਰ ਦੇ ਵਿੱਚ ਛਾਪੇਮਾਰੀ ਕੀਤੀ ਤਾਂ ਇਸ ਦੇ ਅੰਦਰੋਂ ਸਤਾਰਾਂ ਦੇ ਕਰੀਬ ਅਜਿਹੇ ਵਿਅਕਤੀ ਮਿਲੇ ਨੇ, ਜਿਨ੍ਹਾਂ ਨੂੰ ਖਾਜ ਅਤੇ ਖੁਜਲੀ ਦੇ ਟੀਕੇ ਲਾਏ ਜਾਂਦੇ ਰਹੇ ਸਨ। ਸੋ ਪੁਲਿਸ ਨੇ ਇਹਨਾਂ ਨਸ਼ਾ ਛੁਡਾਊ ਕੇਂਦਰਾਂ ਦੇ ਖਿਲਾਫ ਹੁਣ ਸਕੰਜਾ ਕੱਸ ਦਿੱਤਾ ਤੇ ਪਿਛਲੇ ਅੱਠ ਮਹੀਨਿਆਂ ਤੋਂ ਇਹ ਨਸ਼ਾ ਛੁਡਾਊ ਕੇਂਦਰ ਚੱਲ ਰਿਹਾ ਸੀ, ਜਿਸ ਦੇ ਖਿਲਾਫ ਹੁਣ ਪੁਲਿਸ ਨੇ ਕਾਰਵਾਈ ਕੀਤੀ ਹੈ।
ਸੁਖਵਿੰਦਰ ਸਿੰਘ।
ਕਿਹੜਾ ਪਿੰਡ?
ਕਟਾਣਾ ਸਾਹਿਬ।
ਹਾਂ, ਕੀ ਗੱਲਬਾਤ ਹੋਈ ਉੱਥੇ ਨਸ਼ਾ ਛੁਡਾਊ ਕੇਂਦਰ ਦੇ ਵਿੱਚ?
ਨਸ਼ੇ ਦੇ ਨਾਂ ਤੇ ਤਾਂ ਜੀ ਉੱਥੇ ਇੱਕ ਅਣਮਨੁੱਖੀ ਟਰੀਟਮੈਂਟ ਹੈ ਜੀ, ਅਣਮਨੁੱਖੀ ਟਰੀਟਮੈਂਟ ਹੈ ਜੀ।
ਹੂੰ
ਉਹ ਟਰੀਟਮੈਂਟ ਦੇ ਵਿੱਚ ਜਦੋਂ ਅਸੀਂ ਨਾਸ਼ਤੇ ਦੀ ਗੱਲ ਕਰਦੇ ਹਾਂ ਤਾਂ ਇੱਕ ਕੜਛੀ ਚੌਲਾਂ ਦੀ,
ਹੂੰ ਹੂੰ
ਬਾਰਾਂ ਘੰਟੇ ਬਾਅਦ ਰਾਤ ਨੂੰ ਚਾਰ ਰੋਟੀਆਂ ਜੀ ਦਾਲ ਨਾਲ। ਉਹਦੇ ਵਿੱਚ ਕੋਈ ਨਹੀਂ ਜੀ, ਕੋਈ ਉਹਦੇ ਵਿੱਚ ਲੰਚ ਨਹੀਂ ਹੈ, ਦੋ ਟਾਈਮ ਹੈ ਜੀ ਹਲਕਾ ਖਾਣਾ, ਬਾਰਾਂ ਘੰਟੇ ਦਾ ਫਰਕ ਹੈ ਜੀ। ਅਤੇ ਜਗ੍ਹਾ ਬਹੁਤ ਘੱਟ ਹੈ ਜੀ, ਜਿੰਨੀ ਨਫਰੀ ਮੁੰਡਿਆਂ ਦੀ ਹੈਗੀ ਹੈ ਜੀ, ਉਹਦੇ ਹਿਸਾਬ ਨਾਲ ਉੱਥੇ ਰਹਿਣ ਦੇ ਵਿੱਚ ਪਰੇਸ਼ਾਨੀਆਂ ਬਹੁਤ ਆ ਰਹੀਆਂ ਸੀ ਜੀ। ਕੋਈ ਸਾਹ ਦੀ ਤਕਲੀਫ, ਕੋਈ ਐਲਰਜੀ ਦੀ ਤਕਲੀਫ, ਖਾਰਸ਼ ਦੀ ਤਕਲੀਫ, ਕਾਲੇ ਪੀਲੀਏ ਦੀ ਪ੍ਰੋਬਲਮ ਵੀ ਆਉਂਦੀ ਹੈ ਜੀ।
ਮੈਡੀਸਨ ਦਿੰਦੇ ਸੀ ਇਹਨਾਂ ਚੀਜ਼ਾਂ ਦੀਆਂ?
ਨਹੀਂ, ਦਵਾਈ ਕੋਈ ਨਹੀਂ ਜੀ।
ਤੇ ਅਹ, ਕਦੋਂ ਐਡਮਿਟ ਹੋਏ ਹੋ ਤੁਸੀਂ ਉੱਥੇ?
ਢਾਈ ਮਹੀਨੇ ਹੋ ਗਏ ਜੀ।
ਢਾਈ ਮਹੀਨੇ। ਕਿਹੜਾ ਨਸ਼ਾ ਕਰਦੇ ਸੀ ਤੁਸੀਂ?
ਮੈਂ ਤਾਂ ਜੀ ਡਿਪਰੈਸ਼ਨ ਦਾ ਪੇਸ਼ੈਂਟ ਸੀ ਜੀ।
ਓਕੇ।
ਮੈਨੂੰ ਪਤਾ ਨਹੀਂ ਘਰਦਿਆਂ ਨੇ ਕਿਸ ਗਾਈਡ ਦੇ ਤਹਿਤ ਕਿਉਂ ਮੈਨੂੰ ਇੱਥੇ ਭੇਜਿਆ ਕਿ ਜਿਹੜਾ ਇਹ ਨਸ਼ਾ ਛਡਾਊ ਸੈਂਟਰ ਹੈ, ਕਿ ਉੱਥੇ ਡਿਪਰੈਸ਼ਨ ਵਾਲੇ ਦਾ ਟਰੀਟਮੈਂਟ ਹੋ ਜਾਂਦਾ ਜੀ।
ਕੀ ਉੱਥੇ ਕੋਈ ਡਾਕਟਰ ਤੈਨਾਤ ਕੀਤਾ ਗਿਆ ਸੀ?
ਨਹੀਂ ਜੀ, ਡਾਕਟਰ ਕੋਈ ਵਿਜ਼ਿਟ ਨਹੀਂ ਕਰਦਾ ਸੀ ਉੱਥੇ। ਇਹ ਖੁਦ ਹੀ ਕੋਈ ਖਾਜ ਦੇ ਜਾਂ ਕੋਈ ਐਲਰਜੀ ਦੇ ਕੋਈ ਇੰਜੈਕਸ਼ਨ ਲਾਉਂਦੇ ਸੀਗੇ। ਸਾਨੂੰ ਨਹੀਂ ਪਤਾ ਉਹ ਕਿੱਦਾਂ ਭਰੇ ਜਾਂਦੇ ਸੀ, ਉਹ ਨੀਡਲ ਬਦਲੀ ਜਾਂਦੇ ਸੀ ਜਾਂ ਨਹੀਂ, ਪਰ ਸਾਨੂੰ ਲਗਾ ਦਿੱਤਾ ਜਾਂਦਾ ਸੀ ਜੀ ਉਹਨਾਂ ਵੱਲੋਂ ਆਪ ਹੀ।
ਕੋਈ ਕੰਮ ਵੀ ਕਰਾਇਆ ਜਾਂਦਾ ਸੀ ਧੱਕੇ ਨਾਲ ਤੁਹਾਡੇ ਤੋਂ?
ਕੰਮ ਘਰ ਦੇ ਕਰਾਏ ਜਾਂਦੇ ਸੀ ਜੀ। ਸੈਂਟਰ ਦੇ ਗੇਟ ਦੇ ਨਾਲ ਮੱਝਾਂ ਰੱਖੀਆਂ ਜੀ, ਉੱਠੋ ਤੇ ਗੋਹਾ ਕੂੜਾ ਕਰੋ ਜੀ।
ਹਾਂਜੀ। ਹੂੰ।
ਉਸ ਤੋਂ ਬਾਅਦ ਚਾਹ ਮਿਲਣੀ ਹੈ ਜੀ ਸਵੇਰੇ, ਪਾਣੀ ਵਰਗੀ ਇੰਨੀ ਕੁ ਚਾਹ ਜੀ, ਇੰਨੀ ਕੁ ਚਾਹ ਸ਼ਾਮ ਨੂੰ ਮਿਲਣੀ ਹੈ ਜੀ। ਜਿਹੜਾ ਡਾਈਟ ਚਾਰਟ ਬਣਿਆ ਹੋਊਗਾ, ਸਾਨੂੰ ਨਹੀਂ ਪਤਾ ਹੈ ਉਹਦੇ ਵਿੱਚ ਕੀ ਕੀ ਦਰਸਾਇਆ ਗਿਆ, ਪਰ ਉਹਦੇ ਹਿਸਾਬ ਨਾਲ ਨਹੀਂ ਹੈ ਜੋ ਅਸੀਂ ਬਿਆਨ ਕੀਤਾ। ਸਾਨੂੰ ਦਿੱਤਾ ਜੀ ਚੌਲ, ਇੱਕ ਕੜਛੀ ਤੇ ਚਾਰ ਫੁਲਕੇ, ਬਸ ਉਹੀ ਦਿੱਤਾ ਜਾਂਦਾ ਜੀ।
ਹੁਣ ਤੁਹਾਨੂੰ ਕੌਣ ਛੁਡਾ ਕੇ ਲੈ ਕੇ ਆਇਆ ਉੱਥੋਂ?
ਸਾਨੂੰ ਪੁਲਿਸ ਅਫਸਰ ਛੁਡਾ ਕੇ ਲੈ ਕੇ ਆਏ ਨੇ।
ਸਾਨੂੰ ਜੀ ਪੁਲਿਸ ਅਫਸਰ ਲੈ ਕੇ ਆਏ ਨੇ ਜੀ। ਸਾਡੇ ਕੋਲ ਪਹਿਲਾਂ ਪੁਲਿਸ ਅਫਸਰ ਪਹੁੰਚੇ ਸੀ ਸਾਡੇ ਬਿਆਨ ਲੈਣ, ਸਾਨੂੰ ਪੁੱਛਣ। ਅਸੀਂ ਆਪਣੇ ਬਿਆਨ ਸਹੀ ਤਰੀਕੇ ਨਾਲ ਨਹੀਂ ਕਰ ਸਕੇ ਆਜ਼ਾਦੀ ਨਾਲ, ਕਿਉਂਕਿ ਉਹ ਆਜ਼ਾਦੀ ਨਹੀਂ ਸੀ ਜੀ, ਉਹ ਤਾਂ ਇੱਕ ਸਾਡੇ ਤੇ ਨਾ ਉਹ ਗੁਲਾਮੀ ਟਾਈਪ ਅਸੀਂ ਨਜ਼ਰਬੰਦ ਸੀਗੇ ਜੀ। ਉਹਨੂੰ ਨਜ਼ਰਬੰਦੀ ਕਹਿ ਸਕਦੇ ਹਾਂ, ਪ੍ਰਾਈਵੇਟ ਨਜ਼ਰਬੰਦੀ। ਉਹਦੇ 'ਚ ਅਸੀਂ ਨਹੀਂ ਬਿਆਨ ਕਰ ਸਕਦੇ ਸੀ ਕੁਛ। ਜੇ ਅਸੀਂ ਕਰ ਦਿੰਦੇ, ਸਾਨੂੰ ਪਤਾ ਸੀ ਸਰਕਾਰੀ ਫੋਰਸ ਹੈ, ਇਹਨਾਂ ਨੇ ਬਿਆਨ ਲਿਖ ਕੇ ਸਾਡੇ ਚਲੇ ਜਾਣਾ ਜੀ। ਉਸ ਤੋਂ ਬਾਅਦ ਫਿਰ ਜਿਹੜਾ ਸਾਡਾ ਟਰੀਟਮੈਂਟ ਹੋਣਾ ਸੀ ਅਣਮਨੁੱਖੀ, ਉਹ ਸਾਨੂੰ ਝੱਲਣਾ ਪੈਣਾ ਸੀ ਜੀ। ਸਾਡੇ 'ਚ ਡਰ ਦਾ ਕੋਈ ਨਹੀਂ ਬੋਲਿਆ ਜੀ।
ਹੁਣ ਤੁਸੀਂ ਆਜ਼ਾਦ ਹੋ, ਖੁਸ਼ ਹੋ?
ਹਾਂਜੀ, ਬਿਲਕੁਲ ਫ੍ਰੀ ਹਾਂ ਜੀ ਅਸੀਂ। ਅਸੀਂ ਆਪਣੇ ਜਿਹੜੀ ਹੈ ਖਾਕੀ ਵਰਦੀ ਪੰਜਾਬ ਪੁਲਿਸ ਦੇ ਬਹੁਤ ਧੰਨਵਾਦੀ ਹਾਂ, ਸਲੂਟ ਕਰਦੇ ਹਾਂ ਜੀ।
ਕੋਈ ਕੀ ਨਾਮ ਉਹਦਾ?
ਕਰਨੈਲ ਸਿੰਘ ਜੀ।
ਕਿੱਥੇ ਦੇ ਰਹਿਣੇ?
ਮਲੇਰਕੋਟਲੇ ਲਵੇ ਦਾ ਜੀ।
ਆ ਤੁਸੀਂ ਕਦੋਂ ਐਡਮਿਟ ਹੋਏ ਹੋ?
ਮੈਂ ਛੇ ਜਨਵਰੀ ਨੂੰ ਆਇਆ ਜੀ।
ਨਸ਼ਾ ਕਰਦੇ ਸੀ ਕੋਈ?
ਮੈਂ ਕੋਈ ਨਸ਼ਾ ਨਹੀਂ ਕਰਦਾ ਜੀ। ਸਮਝ ਲਓ ਹੁਣ ਤਾਂ ਜੀ ਹੋਰ ਹੀ ਧੰਦੇ ਚੱਲ ਰਹੇ ਨੇ ਪ੍ਰਾਪਰਟੀਆਂ ਦੇ ਇੱਥੇ। ਕਿ ਵਤੀਰਾ ਤਾਂ ਤੁਹਾਨੂੰ ਦੱਸ ਕੇ ਹਟੇ ਨੇ ਜੀ, ਸਾਰਾ ਕੁਛ ਸਹੀ ਹੈ।
ਕੀ ਵਤੀਰਾ ਕੀ ਕਰਦਾ ਸੀ ਕਰਦੇ ਸੀ?
ਮੈਂ ਪੁਲਿਸ ਅਫਸਰਾਂ ਦੇ ਧੰਨਵਾਦ ਹਾਂ ਜਿਨ੍ਹਾਂ ਨੇ ਸਾਨੂੰ ਕਢਾ ਲਿਆ, ਸਾਡਾ ਬਹੁਤ ਬੁਰਾ ਹਾਲ ਸੀ।
ਕਿੱਥੇ ਐਡਮਿਟ ਕਿੱਥੇ ਸੀਗੇ ਤੁਸੀਂ? ਕਿੱਥੇ ਦਾਖਲ ਕਿੱਥੇ ਸੀਗੇ?
ਐਡਮਿਟ ਦਾਖਲ ਕਿੱਥੇ ਤੀ ਇਹ ਸੈਂਟਰ 'ਚ ਤੇ। ਹਾਂ ਜੀ, ਪ੍ਰਾਈਵੇਟ 'ਚ ਹਾਂ।
ਪ੍ਰਾਈਵੇਟ ਸੈਂਟਰ।
ਸਾਰੇ ਕੰਮ, ਸਾਰੇ ਭਾਂਡੇ, ਸਾਰੇ ਕੱਪੜੇ ਪਰਿਵਾਰ ਦੇ, ਸਾਰਾ ਕੁਛ ਆਪ ਹੀ ਧੋਂਦੇ ਤੇ।
ਖਾਣ ਪੀਣ ਨੂੰ ਸਹੀ ਮਿਲਦਾ ਸੀ?
ਸਾਡੇ ਖਾਣ ਪੀਣ ਨੂੰ ਹੁਣ ਤੁਹਾਨੂੰ ਕਿਹੜਾ ਦਿੰਦਾ ਜੀ?
ਕੋਈ ਉੱਥੇ ਅਹ, ਦਵਾਈ ਬੂਟੀ ਦਿੱਤੀ ਜਾਂਦੀ ਸੀ?
ਕੋਈ ਦਵਾਈ ਬੂਟੀ ਨਹੀਂ ਜੀ, ਟੀਕਾ ਲਾਉਂਦੇ ਤੇ ਜਿਹਦੇ ਖਾਜ ਪਈ ਹੁੰਦੀ ਹੈ, ਮੈਂ ਵਾਂਗੂ ਚੱਕ ਕੇ ਠੋਕ ਦਿੰਦੇ ਡੋਲੇ 'ਚ।
ਹੂੰ। ਤੁਸੀਂ ਕਿੰਨਾ ਸਮਾਂ ਉੱਥੇ ਰਹੇ?
ਆਹ ਦੇਖ ਲਓ ਜੀ, ਛੇ ਛੇ ਜਨਵਰੀ ਦਾ ਆਇਆ, ਸਵਾ ਦੋ ਮਹੀਨੇ ਹੋ ਗਏ ਹੁਣ।
ਜੀ।
ਹੁਣ ਖੁਸ਼ ਹੋ ਤੁਸੀਂ?
ਪੂਰੇ ਖੁਸ਼ ਹਾਂ ਜੀ, ਧੰਨਵਾਦ ਹਾਂ ਜੀ ਅਸੀਂ ਪੰਜਾਬ ਪੁਲਿਸ ਦੇ।
ਜਿਹਨੂੰ ਨੀਂਦ ਨਹੀਂ ਆਉਂਦੀ ਸੀ, ਮੱਝਾਂ ਵਾਲੇ ਟੀਕੇ ਲਾ ਦਿੰਦੇ ਸੀ।
ਸੀਕ੍ਰੀਟ ਇਨਫੋਰਮੇਸ਼ਨ ਮਿਲੀ ਸੀਗੀ ਵੀ ਆਪਣੇ ਨੀਲੋਂ ਖੁਰਦ ਵਿਖੇ ਇੱਕ ਇਨਲੀਗਲ ਨਸ਼ਾ ਛੁਡਾਊ ਕੇਂਦਰ ਚੱਲ ਰਿਹਾ।
ਜੀ।
ਇਸ ਸੰਬੰਧੀ ਫਿਰ ਡਾਕਟਰਾਂ ਦੀ ਟੀਮ ਨੂੰ ਨਾਲ ਲੈ ਕੇ ਰੇਡ ਕੀਤੀ ਗਈ ਸੀ। ਇੱਥੇ ਸਤਾਰਾਂ ਪੇਸ਼ੈਂਟ ਅਸੀਂ ਉੱਥੇ ਉਹਨਾਂ ਦੇ ਕਬਜ਼ੇ ਵਿੱਚ ਛੁਡਾਏ ਆ।
ਇਹ ਸਰ ਅੱਜ ਛਡਵਾਈ ਗਏ ਨੇ?
ਹਾਂਜੀ ਹਾਂਜੀ, ਹੁਣੇ ਹੁਣੇ ਛੁਡਾ ਕੇ ਆਏ ਹਾਂ, ਹਸਪੀਟਲ ਦਾ ਮੈਡੀਕਲ ਕਰਾਉਣ ਲੱਗੇ ਉਹਨਾਂ ਦਾ।
ਇਹ ਸਰ ਅਹ, ਕੋਈ ਇਨਫੋਰਮੇਸ਼ਨ ਹੋਈ ਸੀਗੀ ਸਰ?
ਹਾਂਜੀ, ਇਨਫੋਰਮੇਸ਼ਨ ਮਿਲੀ ਸੀ।
ਤੇ ਸਰ, ਇਹ ਆਥੋਰਾਈਜ਼ ਸੀਗਾ, ਐਫੀਲੇਟਡ ਸੀਗਾ ਜੀ ਨਸ਼ਾ ਛਡਾਊ ਕੇਂਦਰ?
ਇਨਲੀਗਲ ਸੀਗਾ, ਇੱਕ ਪ੍ਰਾਈਵੇਟ ਬੰਦੇ ਵੱਲੋਂ ਆਪਣੇ ਘਰ ਵਿੱਚ ਹੀ ਚਲਾਇਆ ਜਾ ਰਿਹਾ ਸੀ।
ਟੋਟਲ ਕਿੰਨੇ ਸੀਗੇ ਸਰ ਪੇਸ਼ੈਂਟ ਉਹਦੇ ਵਿੱਚ ਜੀ?
ਸਤਾਰਾਂ ਪੇਸ਼ੈਂਟ ਸੀਗੇ।
ਅ, ਤੁਸੀਂ ਸਾਰਿਆਂ ਨੂੰ ਲੈ ਕੇ ਆਏ ਹੋ ਜੀ?
ਸਾਰਿਆਂ ਡਾਕਟਰਾਂ ਡਾਕਟਰ ਸਾਹਿਬ ਦੀ ਆਪਣੇ ਮਦਦ ਦੇ ਨਾਲ, ਐਸਐਮਓ ਸਾਹਿਬ ਸੀਗੇ, ਉਹਨਾਂ ਨਾਲ ਮਦਦ ਦੇ ਨਾਲ ਲੈ ਕੇ ਆਉਂਦਾ ਸੀ।
ਜੀ। ਇਹ ਸਰ ਕਿੰਨੇ ਕੇ ਸਮੇਂ ਤੋਂ ਚੱਲ ਰਿਹਾ ਸੀਗਾ ਜੀ, ਇਹ ਪਤਾ ਜੀ ਕੁਛ?
ਇਹਨਾਂ ਦੇ ਦੱਸਣ ਮੁਤਾਬਕ ਅੱਠ ਦਸ ਮਹੀਨੇ ਤੋਂ ਚੱਲ ਰਿਹਾ ਸੀ।
ਅ, ਕੋਈ ਸਰ ਡਾਕਟਰ ਵਗੈਰਾ ਅਪਾਇੰਟਡ ਸੀਗਾ ਅੰਦਰ ਜੀ?
ਉੱਥੇ ਕੋਈ ਡਾਕਟਰ ਡਾਕਟਰ ਨਹੀਂ ਸੀ।
ਕੋਈ ਸਰ ਮੈਡੀਸਨ ਵਗੈਰਾ ਤੁਹਾਨੂੰ ਬਰਾਮਦ ਹੋਈ ਜਾਂ ਕੋਈ ਇੰਜੈਕਸ਼ਨ ਵਗੈਰਾ ਅੰਦਰੋਂ ਬਰਾਮਦ ਹੋਈ?
ਉੱਥੇ ਕੋਈ ਮੈਡੀਸਨ ਜਾਂ ਇੰਜੈਕਸ਼ਨ ਵਗੈਰਾ ਨਹੀਂ ਮਿਲੇ ਸਾਨੂੰ।
ਠੀਕ।
ਅੱਗੇ ਵਧਦੇ ਹਾਂ, ਉਧਰ ਪਿਛਲੇ ਦਿਨੀ ਚੱਲਦੀ ਟ੍ਰੇਨ ਦੇ ਵਿੱਚ ਲਵਾਰਿਸ ਪਏ ਇੱਕ ਬੈਗ ਚੋਂ ਹਥਿਆਰ ਮਿਲਣ ਤੋਂ ਬਾਅਦ ਪਠਾਨਕੋਟ 'ਚ ਰੇਲਵੇ ਪੁਲਿਸ ਪੱਬਾਂ ਭਾਰ ਦਿਖਾਈ ਦੇ ਰਹੀ ਹੈ, ਜਿਸਦੇ ਚੱਲਦਿਆਂ ਰੇਲਵੇ ਪੁਲਿਸ ਵੱਲੋਂ ਇੱਕ ਵਾਰ ਫਿਰ ਤੋਂ ਕੈਂਟ ਰੇਲਵੇ ਸਟੇਸ਼ਨ ਦੇ ਉੱਤੇ ਚੈਕਿੰਗ ਅਭਿਆਨ ਚਲਾਇਆ ਗਿਆ, ਜਿਸਦੇ ਚੱਲਦਿਆਂ ਜਿੱਥੇ ਸਟੇਸ਼ਨ ਦੇ ਉੱਤੇ ਖੜੇ ਲੋਕਾਂ ਦਾ ਸਮਾਨ ਚੈੱਕ ਕੀਤਾ ਗਿਆ, ਉੱਥੇ ਹੀ ਬਾਹਰੀ ਸੂਬਿਆਂ ਤੋਂ ਆਈਆਂ ਟ੍ਰੇਨਾਂ ਦੀ ਵੀ ਚੈਕਿੰਗ ਕੀਤੀ ਗਈ ਹੈ। ਸੋ ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਹੋਲੀ ਦਾ ਤਿਉਹਾਰ ਆ ਰਿਹਾ ਤੇ ਤਿਉਹਾਰਾਂ ਦੇ ਦਿਨਾਂ 'ਚ ਟ੍ਰੇਨਾਂ ਦੇ ਵਿੱਚ ਰਸ਼ ਹੈ ਜਿਹੜਾ ਵੱਧ ਜਾਂਦਾ ਹੈ, ਜਿਸ ਕਾਰਨ ਮਾੜੇ ਅਨਸਰ ਇਹਨਾਂ ਦਿਨਾਂ ਦਾ ਫਾਇਦਾ ਚੁੱਕ ਕੇ ਗਲਤ ਕੰਮ ਕਰਦੇ ਨੇ, ਜਿਸ ਕਰਕੇ ਸਾਡੀ ਟੀਮ ਵੀ ਹੁਣ ਚੌਕਸ ਰਹਿੰਦੀ ਹੈ ਤੇ ਇਸੇ ਨੂੰ ਦੇਖਦਿਆਂ ਗੰਭੀਰਤਾ ਦੇ ਨਾਲ ਇਹਨਾਂ ਟ੍ਰੇਨਾਂ ਦੀ ਹੁਣ ਚੈਕਿੰਗ ਕੀਤੀ ਜਾ ਰਹੀ ਹੈ। ਉਹਨਾਂ ਕਿਹਾ ਕਿ ਪਿਛਲੇ ਦਿਨੀ ਵੀ ਸਾਨੂੰ ਟ੍ਰੇਨ ਦੇ ਵਿੱਚੋਂ ਲਵਾਰਿਸ ਬੈਗ ਮਿਲਿਆ ਸੀ, ਜਿਸ ਦੇ ਵਿੱਚ ਕਾਫੀ ਹਥਿਆਰ ਪਾਏ ਗਏ ਸਨ। ਉਹਨਾਂ ਦੱਸਿਆ ਕਿ ਸ਼ੱਕੀ ਅਨਸਰਾਂ ਤੋਂ ਬਾਰੀਕੀ ਦੇ ਨਾਲ ਪੁੱਛਗਿੱਛ ਹੈ ਜਿਹੜੀ ਕੀਤੀ ਜਾ ਰਹੀ ਹੈ ਅਤੇ ਕੋਈ ਸ਼ਖਸ ਹੈ ਜਿਹੜਾ ਨਸ਼ਾ ਤਸਕਰੀ ਨੂੰ ਅੰਜਾਮ ਨਾ ਦੇ ਸਕੇ, ਉਸ ਪਾਸੇ ਵੀ ਪੂਰਾ ਧਿਆਨ ਪੁਲਿਸ ਵੱਲੋਂ ਦਿੱਤਾ ਜਾ ਰਿਹਾ ਹੈ।
ਆਪਣੇ ਹੋਲੀ ਦੇ ਤਿਉਹਾਰ ਆ ਰਹੇ ਨੇ। ਹੋਲੀ ਦੇ ਤਿਉਹਾਰ ਦਾ ਕਰਕੇ ਜਿਹੜੀਆਂ ਟ੍ਰੇਨਾਂ ਵਿੱਚ ਰਸ਼ ਵੱਧ ਜਾਂਦਾ, ਰੇਲਵੇ ਸਟੇਸ਼ਨਾਂ 'ਤੇ ਵੀ ਰਸ਼ ਵੱਧ ਜਾਂਦਾ ਅਤੇ ਰਸ਼ ਵਧਣ ਦਾ ਕਰਕੇ ਜਿਹੜੇ ਕੁਛ ਸ਼ਰਾਰਤੀ ਅਨਸਰ ਹੁੰਦੇ ਆ, ਉਹ ਵੀ ਐਕਟਿਵ ਹੋ ਜਾਂਦੇ ਆ ਅਤੇ ਉਹਨਾਂ ਨੂੰ ਰੋਕਣ ਲਈ ਔਰ ਯਾਤਰੀਆਂ ਦੀ ਜਿਹੜੀ ਸਿਕਿਉਰਿਟੀ ਵਾਸਤੇ, ਉਹਦੇ ਵਾਸਤੇ ਜਿਹੜੀ ਇਹ ਚੈਕਿੰਗ ਕੀਤੀ ਜਾ ਰਹੀ ਹੈ।
ਤੇ ਸਰ, ਅੱਜ ਚੈਕਿੰਗ ਕਿਸ ਤਰੀਕੇ ਨਾਲ ਕੀਤੀ ਗਈ ਜਿਹੜੀ?
ਇਹ ਚੈਕ ਚੈਕਿੰਗ ਅਸੀਂ ਸਾਡੇ ਨਾਲ ਡਿਸਟ੍ਰਿਕਟ ਪੁਲਿਸ ਵੀ ਹੈਗੀ ਆ, ਉਸ ਤੋਂ ਨਾਲ ਆਰ ਪੀ ਐਫ ਦਾ ਸਟਾਫ ਵੀ ਨਾਲ ਲਿਆ ਔਰ ਐਂਟੀ ਸੈਬੋਟੇਜ ਟੀਮ ਨੂੰ ਨਾਲ ਲੈ ਕੇ ਅਸੀਂ ਜਿਹੜੀ ਚੈਕਿੰਗ ਆ ਉਹ ਆਪਣੇ ਯਾਤਰੀਆਂ ਦੇ ਸਮਾਨ ਦੀ ਔਰ ਸ਼ੱਕੀ ਵਿਅਕਤੀਆਂ ਨੂੰ ਚੈੱਕ ਕੀਤਾ। ਉਹਨਾਂ ਨੂੰ ਪਾਇਸ ਪਾਇਸ ਐਪ ਦੇ ਨਾਲ ਉਹਨਾਂ ਦੇ ਮਤਲਬ ਫੋਟੋਆਂ ਖਿੱਚ ਕੇ ਉਹਨਾਂ ਨੂੰ ਚੈੱਕ ਕੀਤਾ ਵੀ ਉਹ ਕੋਈ ਕੋਈ ਇਹੋ ਜਿਹਾ ਸ਼ੱਕੀ ਹੁੰਦਾ ਜਿਹਦੇ ਉੱਤੇ ਕੋਈ ਮੁਕੱਦਮਾ ਮੁਕੱਦਮਾ ਹੁੰਦਾ ਤਾਂ ਸਾਡੇ ਸਾਹਮਣੇ ਆ ਜਾਂਦਾ।
ਯੁੱਧ ਨਸ਼ਾ ਵਿਰੁੱਧ ਜਿਹੜੀ ਮੁਹਿੰਮ ਚੱਲ ਰਹੀ ਹੈ, ਉਸ ਨੂੰ ਲੈ ਕੇ ਕਿਵੇਂ ਦਾ ਜਿਹੜਾ ਕਿ ਇੱਥੇ ਸਾਰਾ ਸ- ਸੁਰੱਖਿਆ ਜਿਹੜਾ ਪ੍ਰਬੰਧ ਕੀਤਾ ਗਿਆ?
ਬਿਲਕੁਲ ਜੀ, ਉਹ ਨਸ਼ਿਆਂ ਦੇ ਵਿਰੁੱਧ ਜਿਹੜਾ ਚੱਲ ਰਿਹਾ ਉਹਦੇ ਵਿੱਚ ਵੀ ਸਾਡੇ ਵੱਲੋਂ ਮਤਲਬ ਪੂਰਾ ਪੂਰਾ ਯੋਗਦਾਨ ਪਾਇਆ ਜਾ ਰਿਹਾ। ਅਸੀਂ ਲਗਾਤਾਰ ਚੈਕਿੰਗ ਕਰ ਰਹੇ ਹਾਂ ਔਰ ਚੈਕਿੰਗ ਦੇ ਦੌਰਾਨ ਪਿਛਲੇ ਹੀ ਤੁਸੀਂ ਦੇਖਿਆ ਪਿਛਲੇ ਮਹੀਨੇ ਸਾਨੂੰ ਕੁਛ ਵਧੀਆ ਮਹੱਤਵਪੂਰਨ ਵੈਪਨ ਦੀਆਂ ਰਿਕਵਰੀ ਵੀ ਹੋਈਆਂ ਨੇ ਤੇ ਉਹਦੇ ਇਹਦੇ ਉਹਦੇ ਚੱਲਦੇ ਅਸੀਂ ਨਾਲ ਦੀ ਨਾਲ ਇਹ ਵੀ ਚੀਜ਼ ਚੈੱਕ ਕਰ ਰਹੇ ਵੀ ਕੋਈ ਜਿਹੜੀ ਟ੍ਰੇਨਾਂ ਦੇ ਥਰੂ ਜਿਹੜਾ ਨਸ਼ੇ ਦੀ ਕੋਈ ਸਮਗਲਿੰਗ ਵਗੈਰਾ ਜਿਹੜੀ ਉਹ ਨਾ ਹੋਵੇ।
ਟ੍ਰੇਨਾਂ ਦੇ ਵਿੱਚ ਵੀ ਚੈਕਿੰਗ ਕੀਤੀ ਜਾ ਰਹੀ ਹੈ?
ਟ੍ਰੇਨਾਂ, ਹਾਂਜੀ, ਟ੍ਰੇਨ ਜਿਹੜੀਆਂ ਆਉਣ ਜਾ ਰਹੀਆਂ, ਜਿਹੜੀਆਂ ਜੇ ਐਂਡ ਕੇ ਵੱਲੋਂ ਆ ਰਹੀ ਚੈਕਿੰਗ ਟ੍ਰੇਨਾਂ ਜਾਂ ਇੱਧਰੋਂ ਜੇ ਐਂਡ ਕੇ ਨੂੰ ਜਾ ਰਹੀਆਂ, ਉਹਨਾਂ ਨੂੰ ਵਿੱਚ ਅਸੀਂ ਲਗਾਤਾਰ ਜਿਹੜੀ ਚੈਕਿੰਗ ਕਰ ਰਹੇ ਸਵੇਰੇ ਸ਼ਾਮ।
ਅੱਗੇ ਵਧਦੇ ਹਾਂ, ਉਧਰ ਅੰਮ੍ਰਿਤਸਰ ਦੇ ਛੇਹਰਟਾ ਅਧੀਨ ਪੈਂਦੇ ਭੱਲਾ ਕਲੋਨੀ ਇਲਾਕੇ ਤੋਂ ਹਰਸਿਮਰਨ ਸਿੰਘ ਨਾਂ ਦੇ ਬੱਚੇ ਦੇ ਲਾਪਤਾ ਹੋਣ ਦਾ ਮਾਮਲਾ ਸਾਹਮਣੇ ਆ ਰਿਹਾ ਹੈ। ਦਰਅਸਲ ਬੱਚਿਆਂ ਦੇ ਪਿਤਾ ਦੇ ਅਨੁਸਾਰ ਹਰਸਿਮਰਨ ਸਿੰਘ ਕੱਲ ਸ਼ਾਮ ਟਿਊਸ਼ਨ ਦੇ ਲਈ ਘਰੋਂ ਨਿਕਲਿਆ ਸੀ ਅਤੇ ਸਾਈਕਲ ਦੇ ਉੱਤੇ ਇਹ ਬੱਚਾ ਟਿਊਸ਼ਨ ਜਾ ਰਿਹਾ ਸੀ, ਪਰੰਤੂ ਟਿਊਸ਼ਨ ਦੇ ਲਈ ਜਾਂਦੇ ਸਮੇਂ ਉਸ ਦੀਆਂ ਹੁਣ ਕੁਝ ਤਸਵੀਰਾਂ ਨੇ ਜਿਹੜੀਆਂ ਰਸਤੇ ਦੇ ਵਿੱਚ ਲੱਗੇ ਸੀਸੀਟੀਵੀ ਕੈਮਰਿਆਂ ਦੇ ਵਿੱਚ ਕੈਦ ਹੋ ਗਈਆਂ ਨੇ। ਪਰ ਜਦੋਂ ਉਹ ਟਿਊਸ਼ਨ ਤੋਂ ਘਰ ਨਹੀਂ ਪਹੁੰਚਿਆ ਤਾਂ ਉਸਦੀ ਜੋ ਟਿਊਸ਼ਨ ਅਧਿਆਪਕ ਹੈ ਉਸ ਨੂੰ ਬੁਲਾ ਕੇ ਜਦੋਂ ਪੁੱਛਿਆ ਤਾਂ ਮਾਪਿਆਂ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਸੋ ਬੱਚੇ ਨੂੰ ਪੜ੍ਹਾਉਣ ਵਾਲੀ ਅਧਿਆਪਕਾ ਨੇ ਦੱਸਿਆ ਕਿ ਹਰਸਿਮਰਨ ਟਿਊਸ਼ਨ ਦੇ ਲਈ ਨਹੀਂ ਆਇਆ, ਤਾਂ ਇਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਨੂੰ ਚਿੰਤਾ ਹੋਣ ਲੱਗੀ ਅਤੇ ਪਰਿਵਾਰਕ ਮੈਂਬਰਾਂ ਨੇ ਇਲਾਕੇ ਦਾ ਹਰ ਥਾਂ ਆ ਜਿਹੜਾ ਉਹ ਚੰਗੀ ਤਰ੍ਹਾਂ ਖੰਗਾਲ ਦਿੱਤਾ, ਪਰ ਸਿਮਰਨ ਦੀ ਭਾਲ ਸ਼ੁਰੂ ਕਰ ਦਿੱਤੀ ਗਈ। ਪਰੰਤੂ ਸਿਮਰਨ ਜਦੋਂ ਨਾ ਮਿਲਿਆ ਤਾਂ ਮਾਪਿਆਂ ਨੂੰ ਹੱਥਾਂ ਪੈਰਾਂ ਦੀ ਪੈ ਗਈ ਅਤੇ ਜਦੋਂ ਕਈ ਕੋਸ਼ਿਸ਼ਾਂ ਦੇ ਬਾਅਦ ਵੀ ਹਰਸਿਮਰਨ ਨਹੀਂ ਮਿਲਿਆ ਤਾਂ ਪਰਿਵਾਰ ਨੇ ਪੁਲਿਸ ਨੂੰ ਸੂਚਨਾ ਦਿੱਤੀ ਹੈ, ਜਿਸ ਤੋਂ ਬਾਅਦ ਪੁਲਿਸ ਨੇ ਹਰਸਿਮਰਨ ਸਿੰਘ ਦੀ ਭਾਲ ਸ਼ੁਰੂ ਕਰ ਦਿੱਤੀ, ਪਰੰਤੂ ਚੌਵੀ ਘੰਟੇ ਬੀਤ ਜਾਣ ਦੇ ਬਾਵਜੂਦ ਵੀ ਪੁਲਿਸ ਦੇ ਹੱਥ ਖਾਲੀ ਨਜ਼ਰ ਆ ਰਹੇ ਨੇ। ਤਾਂ ਇਲਾਕੇ ਦੇ ਵਿੱਚ ਵੀ ਸਨਸਨੀ ਦਾ ਮਾਹੌਲ ਪੈਦਾ ਹੋ ਗਿਆ, ਕਿਉਂਕਿ ਇਸ ਤਰ੍ਹਾਂ ਸੜਕ ਤੋਂ ਬੱਚਿਆਂ ਦਾ ਅਚਾਨਕ ਗਾਇਬ ਹੋਣਾ ਬਹੁਤ ਹੀ ਦੁਖਦਾਈ ਘਟਨਾ ਸਾਬਤ ਹੋ ਰਹੀ ਹੈ।
ਹਾਂਜੀ ਭਾਜੀ, ਕੀ ਨਾਮ ਜੀ ਆਪਣਾ?
ਮੇਰਾ ਭਾਜੀ ਜੰਗ ਬਹਾਦਰ ਸਿੰਘ।
ਕਿ ਕਿੱਥੇ ਤੋਂ ਰਹਿਣ ਵਾਲੇ ਭਾਜੀ?
ਅਸੀਂ ਭਾਜੀ ਭੱਲਾ ਕਲੋਨੀ ਦੇ।
ਤੇ ਭਾਜੀ, ਕੀ ਮਾਮਲਾ ਹੋਇਆ ਜਿਹੜਾ ਤੁਹਾਡਾ ਬੱਚਾ ਜਿਹੜਾ ਮਿਸਿੰਗ ਹੋ ਗਿਆ ਹੈ? ਇਹ ਸਾਰਾ ਡਿਟੇਲ ਨਾਲ ਦੱਸਿਓ, ਅਹ ਕਿੰਨੇ ਵਜੇ ਮਿਸਿੰਗ ਹੋਇਆ, ਕਿੰਨੀ ਤਰੀਕ ਨੂੰ ਹੋਇਆ?
ਭਾਜੀ ਕੱਲ੍ਹ ਗਿਆਰਾਂ ਤਰੀਕ ਨੂੰ ਸਵਾ ਕੁ ਛੇ ਵਜੇ ਟਿਊਸ਼ਨ 'ਤੇ ਜਾਂਦਾ ਭਾਜੀ ਉਹ, ਅਤੇ ਟਿਊਸ਼ਨ 'ਤੇ ਨਹੀਂ ਗਿਆ। ਅਸੀਂ ਫਿਰ ਉਹਨਾਂ ਨੂੰ ਫੋਨ ਕੀਤਾ ਜਦੋਂ ਸਵਾ ਕੁ ਅੱਠ ਵਜੇ ਛੁੱਟੀ ਹੁੰਦੀ ਉਹਨੂੰ, ਅਤੇ ਸਵਾ ਕੁ ਅੱਠ ਵਜੇ ਫੋਨ ਕੀਤਾ ਉਹਨਾਂ ਨੂੰ ਅਤੇ ਉਹਦੇ ਮੈਡਮ ਕਹਿੰਦੇ ਕਿ ਉਹ ਘਰ ਨਹੀਂ ਆਇਆ, ਟਿਊਸ਼ਨ 'ਤੇ ਨਹੀਂ ਆਇਆ, ਸੋਰੀ।
ਅੱਛਾ।
ਅਤੇ ਉਸ ਤੋਂ ਬਾਅਦ ਅਸੀਂ ਫਿਰ ਜਿਹੜੀ ਆ ਜਾਂਚ ਜਿਹੜੀ ਸ਼ੁਰੂ ਕਰਤੀ ਫਟਾਫਟ। ਉਸੀ ਟਾਈਮ ਅਸੀਂ ਗਏ ਹਾਂ, ਫਿਰ ਸਾਡੇ ਥਾਣੇ ਗਏ ਹਾਂ, ਉਹਨਾਂ ਨੇ ਵੀ ਸਾਡਾ ਜਿਹੜੀ ਆ ਪਰ ਲਿਖੀ ਆ ਕੰਪਲੇਂਟ ਲਿਖੀ ਉਸੀ ਟਾਈਮ ਸਾਡੀ, ਉਹਨਾਂ ਨੇ ਬਹੁਤ ਸਾਥ ਦਿੱਤਾ ਉਹਨਾਂ ਨੇ ਵੀ ਸਾਡਾ। ਹੁਣ ਵੀ ਭਾਜੀ ਸਾਰਾ ਚੱਲ ਰਿਹਾ ਵਾ, ਸੀ ਬੀ ਆਈ ਦੀ ਵੀ ਆਈ ਆ ਟੀਮ, ਉਹਨਾਂ ਨੇ ਵੀ ਵੱਖਰੇ ਵੱਖਰੇ ਇਲਾਕਿਆਂ ਦੇ ਵਿੱਚ ਜਿਹੜਾ ਵਾ ਉਹ ਭੇਜੇ ਹੋਏ ਆਪਣੇ ਬੰਦੇ।
ਅਤੇ ਤੁਹਾਨੂੰ ਕੀ ਲੱਗਦਾ ਕਿ ਅ, ਬੱਚਾ ਘਰੋਂ ਨੋਰਮਲ ਗਿਆ, ਕੋਈ ਗੱਲਬਾਤ ਕੀਤੀ ਤੁਹਾਡੇ ਨਾਲ?
ਹਾਂਜੀ ਹਾਂਜੀ, ਬਿਲਕੁਲ ਨੋਰਮਲ, ਕੋਈ ਗੱਲਬਾਤ ਨਹੀਂ ਆ। ਤਾਂ ਸਾਡੇ ਕੋਲ ਫੁਟੇਜ ਹੈਗੀਆਂ ਉਹਦੀਆਂ, ਉਹ ਨੱਚਦਾ ਹੀ ਜਾਣ ਡਿਆ, ਕੋਈ ਇੱਦਾਂ ਦੀ ਕੋਈ ਗੱਲ ਨਹੀਂ ਆ ਕਿ ਕੋਈ ਪ੍ਰੈਸ਼ਰ ਆ ਜਾਂ ਕੋਈ ਦਿਮਾਗ 'ਤੇ ਕੋਈ ਪ੍ਰੋਬਲਮ ਆ, ਕੋਈ ਇਹੋ ਜਿਹੀ ਗੱਲ ਨਹੀਂ ਆ। ਬਸ ਬੱਚੇ ਤੁਹਾਨੂੰ ਪਤਾ ਪਤਾ ਨਹੀਂ ਸਮਝ ਸਾਨੂੰ ਵੀ ਨਹੀਂ ਸਮਝ ਲੱਗੀ ਕੀ ਬਣਿਆ ਸਾਡੇ ਨਾਲ।
ਕੋਈ ਅ, ਜਿਹੜੀ ਸੀਸੀਟੀਵੀ ਲਾਸਟ ਜਿਹੜੀ ਆ, ਉਹ ਕਿੱਥੋਂ ਦੀ ਲੋਕੇਸ਼ਨ ਜਿਹੜੀ ਆ ਰਹੀ ਹੈ?
ਸੀਸੀਟੀਵੀ ਜਿਹੜੀ ਲਾਸਟ ਜਿਹੜੀ ਆ ਰਹੀ ਜੇ, ਉਹ ਭਾਜੀ ਆ ਰਹੀ ਹਰਗੋਬਿੰਦ ਐਵਨਿਊ ਦੀ ਲਾਸਟ।
ਅੱਛਾ, ਠੀਕ ਹੈ।
ਹਾਂਜੀ ਹਾਂਜੀ। ਅਤੇ ਉਹ ਜ ਉਹ ਹਰਗੋਬਿੰਦ ਐਵਨਿਊ ਜਿਹੜੀ ਆ ਬਾਹਰ ਨਿਕਲ ਜਾਂਦੀ ਕਾਲਿਆਂ ਵਾਲੇ ਰੋਡ 'ਤੇ। ਲਾਸਟ ਜਿਹੜੀ ਫੁਟੇਜ ਹੈਗੀ ਉਹ ਸਾਡੇ ਕੋਲ ਉਹ ਹੈਗੀ ਆ, ਅਤੇ ਬਾਕੀ ਜਿਹੜੀ ਅੱਗੇ ਦੀ ਜਾਂਚ ਹੈਗੀ ਉਹ ਚੱਲਦੀ ਪਈ ਜੇ।
ਹੂੰ
ਸੀ ਬੀ ਆਈ ਦੀ ਜਿਹੜੀ ਬਾਕੀ ਦੇ ਹੈਗੇ ਮੁਲਾਜ਼ਮ ਸਾਰੇ ਉਹ ਲੱਗੇ ਹੋਏ ਆ।
ਪੁਲਿਸ ਵੱਲੋਂ ਪੂਰਾ ਸਹਿਯੋਗ ਦਿੱਤਾ ਜਾ ਰਿਹਾ ਜੀ?
ਹਾਂਜੀ ਹਾਂਜੀ, ਪੂਰਾ ਸਹਿਯੋਗ ਭਾਜੀ, ਕੋਈ ਕੋਈ ਕਮੀ ਪੇਸ਼ੀ ਨਹੀਂ ਭਾਜੀ। ਬਸ ਬ ਬੇਨਤੀ ਆ, ਬਸ ਪੁੱਤ ਘਰ ਆ ਜਾ ਤੂੰ।
ਤੇ ਅ, ਜਿਹੜੇ ਅ, ਦੇਖ ਰਹੇ ਨੇ ਤੁਹਾਨੂੰ ਜਾਂ ਤੁਹਾਡਾ ਬੱਚਾ ਜਿਹੜਾ ਅ, ਦੇਖ ਰਿਹਾ ਤੁਹਾਨੂੰ, ਉਹਨੂੰ ਤੁਸੀਂ ਕੀ ਅਪੀਲ ਕਰਨਾ ਚਾਹੋਗੇ?
ਉਹਨੂੰ ਇਹੋ ਕਹਿੰਦੇ ਘਰ ਆ ਜਾ ਪੁੱਤ, ਬਸ ਹੋ ਗਈ ਉਹਨਾਂ ਦੀ।
ਇੱਕ ਵਾਰੀ ਤੁਸੀਂ ਆਪਣੇ ਬੇਟੇ ਦੀ ਤਸਵੀਰ ਦਿਖਾ ਦਿਓ ਕਿ ਜਿਹੜੇ ਲੋਕ ਅਗਰ ਤੁਹਾਡੇ ਨਾਲ ਸੰਪਰਕ ਕਰਨਾ ਚਾਹੁੰਦੇ, ਅਗਰ ਤੁਹਾਡੇ ਬੱਚੇ ਨੂੰ ਅਗਰ ਕੋਈ ਦੇਖੇ ਤਾਂ ਇੱਕ ਵਾਰੀ ਤੁਸੀਂ ਆਪਣਾ ਨੰਬਰ ਵੀ ਦੱਸ ਦਿਓ।
ਹਾਂਜੀ ਹਾਂਜੀ, ਮੈਂ ਸਾਰਾ ਕੁਝ ਦੱਸ ਦੇਣਾ। ਆਹ ਬੇਟਾ ਹੈ ਜੀ, ਬਲੂ ਕਲਰ ਦਾ ਇਹਨੇ ਪਟਕਾ ਬੰਨਿਆ ਜੇ, ਯੈਲੋ ਕਲਰ ਦੀ ਟੀ-ਸ਼ਰਟ ਪਾਈ ਜੇ, ਬਲੂ ਕਲਰ ਦਾ ਪਜਾਮਾ ਜੇ, ਮੈਰੂਨ ਕਲਰ ਦਾ ਬੈਗ ਉਹਨੇ ਮੋਢੇ 'ਤੇ ਪਾਇਆ ਜੇ। ਸਰਦਾਰ ਸੋਹਣਾ, ਕੋਈ ਇਹੋ ਜਿਹੀ ਗੱਲ ਨਹੀਂ, ਕੋਈ ਟੈਨਸ਼ਨ ਵਾਲੀ ਵੀ ਗੱਲ ਨਹੀਂ ਆ। ਬਸ ਮੈਂ
ਤੇ ਭਾਜੀ, ਅਗਰ ਤੁਹਾਡੇ ਬੱਚੇ ਨੂੰ ਕੋਈ ਅ, ਲੱਭਦਾ ਹੈ ਜਾਂ ਦੇਖਦਾ ਹੈ ਤੇ ਕਿ- ਕਿਸ ਨੰਬਰ ਤੇ ਤੁਹਾਡੇ ਨਾਲ ਸੰਪਰਕ ਕਰਨ?
ਹਾਂਜੀ ਮੈਂ ਨੰਬਰ ਬੋਲ ਦਿੰਦਾ ਭਾਜੀ, ਛਿਆਨਵੇਂ ਛਿਆਲੀ ਅਠਵੰਜਾ ਪੰਦਰਾਂ ਤੇਰ੍ਹਾਂ, ਛਿਆਨਵੇਂ ਛਿਆਲੀ, ਇਹ ਦੂਸਰਾ ਨੰਬਰ ਹੈਗਾ ਛਿਆਨਵੇਂ ਛਿਆਲੀ ਇਕੱਤੀ ਇੱਕੀ ਛੱਤੀ, ਦੋ ਨੰਬਰ ਹੈਗੇ ਆ। ਸੰਪਰਕ ਕਰੋ। ਹੱਥ ਜੋੜ ਕੇ ਬੇਨਤੀ, ਕਿਤੇ ਵੀ ਬੱਚਾ ਮਿਲਦਾ ਉਹਨੂੰ ਸਾਡੇ ਕੋਲ ਲੈ ਕੇ ਆਓ।
ਤੇ ਉਧਰ ਰੋਪੜ ਭਾਖੜਾ ਨਹਿਰ ਦੇ ਕਿਨਾਰੇ ਤੋਂ ਇੱਕ ਇਕਵੰਜਾ ਸਾਲਾ ਵਿਅਕਤੀ ਦੀ ਲਾਸ਼ ਮਿਲਣ ਕਾਰਨ ਇਲਾਕੇ ਦੇ ਵਿੱਚ ਸਨਸਨੀ ਫੈਲ ਗਈ ਹੈ। ਸੋ ਮ੍ਰਿਤਕ ਦੀ ਪਹਿਚਾਣ ਅਨਵਰ ਅਲੀ ਵਾਸੀ ਪੱਛਮੀ ਬੰਗਾਲ, ਹਾਲ ਵਾਸੀ ਬਸੰਤ ਨਗਰ ਰੋਪੜ ਵਜੋਂ ਹੋਈ। ਸੋ ਮ੍ਰਿਤਕ ਵਿਅਕਤੀ ਕੂੜਾ ਚੁੱਕਣ ਦਾ ਕੰਮ ਕਰਦਾ ਸੀ ਤੇ ਨਾਲ ਹੀ ਮ੍ਰਿਤਕ ਦੇ ਜਵਾਈ ਸ਼ਾਹਿਦ ਅਲੀ ਨੇ ਦੱਸਿਆ ਕਿ ਉਸ ਦਾ ਸਹੁਰਾ ਕੱਲ ਰਾਤ ਤੋਂ ਗੁੰਮ ਸੀ, ਜਿਸ ਦੀ ਤਲਾਸ਼ ਕੀਤੀ ਜਾ ਰਹੀ ਸੀ, ਪਰੰਤੂ ਅੱਜ ਸ਼ਾਮੀ ਉਹਨਾਂ ਨੂੰ ਪਤਾ ਲੱਗਿਆ ਕਿ ਭਾਖੜਾ ਨਹਿਰ ਦੇ ਕਿਨਾਰੇ ਮਾਜਰੀ ਰੋਡ ਦੇ ਉੱਤੇ ਕੋਈ ਲਾਸ਼ ਹੈ ਜਿਹੜੀ ਪਈ ਹੈ। ਜਦੋਂ ਉਹਨਾਂ ਨੇ ਉੱਥੇ ਆ ਕੇ ਦੇਖਿਆ ਤਾਂ ਲਾਸ਼ ਉਸਦੇ ਸਹੁਰੇ ਦੀ ਸੀ। ਸੋ ਉਸਨੇ ਦੱਸਿਆ ਕਿ ਉਸਦਾ ਸਹੁਰਾ ਸ਼ਰਾਬ ਪੀਣ ਦਾ ਵੀ ਆਦੀ ਸੀ ਤੇ ਉਹ ਕੱਲ ਰਾਤ ਤੋਂ ਹੀ ਘਰ ਨਹੀਂ ਆਇਆ। ਸੋ ਐਸਐਚਓ ਪਵਨ ਕੁਮਾਰ ਨੇ ਦੱਸਿਆ ਕਿ ਇਹ ਵਿਅਕਤੀ ਦੀ ਮੌਤ ਦਾ ਕਾਰਨ ਹਾਲੇ ਸਾਹਮਣੇ ਨਹੀਂ ਆਇਆ, ਪਰੰਤੂ ਉਸਦੀ ਲਾਸ਼ ਨੂੰ ਕੁੱਤਿਆਂ ਵੱਲੋਂ ਨੋਚ-ਨੋਚ ਕੇ ਖਾਧਾ ਗਿਆ, ਤਾਂ ਉਸਦਾ ਮੂੰਹ ਕੁੱਤਿਆਂ ਵੱਲੋਂ ਪੂਰੀ ਤਰ੍ਹਾਂ ਨਾਲ ਖਾਧਾ ਹੋਇਆ ਸੀ, ਜਿਸ ਕਾਰਨ ਉਸਦੀ ਪਹਿਚਾਣ ਕਰਨੀ ਵੀ ਮੁਸ਼ਕਲ ਹੋ ਗਈ ਹੈ। ਸੋ ਪਰਿਵਾਰਕ ਮੈਂਬਰਾਂ ਨੇ ਉਸ ਨੂੰ ਕੱਪੜਿਆਂ ਤੋਂ ਪਹਿਚਾਣ ਲਿਆ ਤੇ ਉਹਨਾਂ ਕਿਹਾ ਕਿ ਇਸ ਮਾਮਲੇ ਦੀ ਜਾਂਚ ਹੈ ਜਿਹੜੀ ਹੋਣੀ ਚਾਹੀਦੀ ਹੈ।
ਇਹ ਤਾਂ ਇੱਥੇ ਹੀ ਉਰੇ ਰਹਿੰਦਾ ਸੀਗਾ ਆਪਣੇ ਲਾਈਨ, ਰੇਲਵੇ ਲਾਈਨ ਕੋਲੇ, ਤੇ ਕੁਝ ਲੱਗਦਾ ਤਾਂ ਇਦਾਂ ਦਾ ਹੈ ਨਹੀਂ ਵੀ ਹਾਂ ਕੋਈ ਵਾਰਦਾਤ ਕੀਤੀ ਜਾਂ ਕੁਝ ਨਹੀਂ, ਯਾਨੀ ਕਿ ਮਸਲਾ ਇਹ ਲੱਗਦਾ ਵੀ ਜਿਹੜਾ ਕੁੱਤਿਆਂ ਕੱਤਿਆਂ ਦਾ ਮਸਲਾ ਹੈ, ਕੋਈ ਜਾਨਵਰ ਜੁਰਮ ਜਾਨਵਰ ਨਹੀਂ ਲੱਗਦਾ ਕੋਈ ਇਦਾਂ ਦਾ ਮਸਲਾ ਹੋਇਆ ਵਾ, ਕਿਉਂਕਿ ਕੁੱਤੇ ਇੱਥੇ ਫਿਰ ਪਹਿਲਾਂ ਵੀ ਫਿਰ ਘੁੰਮਦੇ ਸੀਗੇ। ਹੁਣ ਜਦੋਂ ਡੈੱਡ ਬੋਡੀ ਪਈ ਸੀਗੀ, ਕੁੱਤੇ ਕੋਲ ਤੇ ਗਏ ਆ। ਕੋਈ ਇਦਾਂ ਦਾ ਮਸਲਾ ਲੱਗਦਾ ਨਹੀਂ ਹੈ।
ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਜਸਵੀਰ ਆ, ਮੈਂ ਰਾਮਪੁਰ ਮਾਝੀ ਤੋਂ ਸਰਪੰਚ।
ਤੇ ਕੱਲ ਰਾਤੀ ਆਪਣੇ ਘਰ ਹੈਗੇ ਸੀਗੇ, ਮੈਂ ਆਇਆ ਸੀਗਾ ਜੀ ਜਦ ਆਪਣੇ ਨਾਲ ਸਹੁਰੇ ਘੁੰਮਣ ਤਾਂ ਹੈਗੇ ਸੀਗੇ ਘਰ ਰਾਤੀ। ਉਹਦੇ ਬਾਅਦ ਅੱਠ ਨੌ ਸਾਢੇ ਨੌ ਨੌ ਵਜੇ ਦਾ ਟਾਈਮ ਲਗਭਗ ਮੈਂ ਚੱਲ ਗਿਆ ਸੀਗਾ ਘਰ ਆਪਣੇ ਆਪਣੇ ਪਰਿਵਾਰ ਨੂੰ ਲੈ ਕੇ।
ਹੂੰ
ਨਾਲੇ ਲਾਈਨ ਪਾਰ ਪਰਲੀ ਸਾਈਡ ਮੈਂ ਵੀ ਰਹਿੰਦਾ, ਨਾਲ ਹੀ ਰਹਿੰਦਾ ਜੀ, ਮੈਂ ਬਸੰਤ ਨਗਰ ਰਹਿੰਦਾ ਜੀ।
ਹੂੰ
ਉਹਦੇ ਬਾਅਦ ਮੈਂ ਸਵੇਰੇ ਸਵੇਰੇ ਹੀ ਸਵੇਰੇ ਕੰਮ ਪਰ ਚੱਲ ਗਏ। ਹਰ ਦਿਨ ਜਿੱਦਾਂ ਹਰ ਦਿਨ ਜਾਂਦੇ ਹੁੰਦੇ ਸਵੇਰੇ ਕੰਮ ਪਰ, ਉੱਦਾਂ ਹੀ ਚਲੇ ਗਏ, ਕਿਆ ਪਤਾ ਥਾ। ਉਹ ਫਿਰ ਘਰ ਜਦ ਦੁਪਹਿਰੇ ਕੂੜਾ ਚੱਕ ਕੇ ਆਇਆ ਸੀਗਾ ਮੈਂ, ਜਦ ਦੁਪਹਿਰੇ ਆ ਕੇ ਦੇਖਿਆ ਤਾਂ ਕਹਿੰਦੇ ਘਰ ਹੈ ਨਹੀਂ। ਮੈਂ ਕਿਹਾ ਦਾਰੂ ਪੀਣ ਇੱਧਰ ਉੱਧਰ ਨਾ ਲੰਘ ਹੋਣ। ਕੁੜੀਆਂ ਵੀ ਉਹਨਾਂ ਦੀ, ਮੇਰੀ ਘਰ ਵਾਲੀ ਵੀ, ਸਾਲੀ ਮੇਰੀ, ਮੈਂ ਹੋਰ ਵੀ ਲੱਭਣ ਆਏ, ਇੱਧਰ ਉੱਧਰ ਲੱਭੀ ਗਏ, ਨਹੀਂ ਪਤਾ ਲੱਗਿਆ। ਦੋ ਮੁੰਡਿਆਂ ਨੂੰ ਪਤਾ ਲੱਗਿਆ ਜੀ ਉਰੇ ਉਰੇ ਇੱਦਾਂ ਕਾ ਤੁਹਾਡੇ। ਜਦ ਆ ਕੇ ਦੇਖਿਆ ਜੀ, ਕੱਪੜੇ ਕੁੱਪੜੇ ਦੇਖੇ ਤਾਂ ਕੱਪੜੇ ਦਾ ਸ਼ਨਾਖਤ ਹੋਈ ਹੈ, ਗਰਦਨ ਤੇ ਨਹੀਂ ਪਤਾ ਲੱਗਿਆ। ਮਿਸਿੰਗ ਕੱਲ ਕੱਲ ਅੱਠ ਹੀ ਰਾਤ ਵਜੇ ਹੈਗਾ ਸੀਗਾ ਬਸ, ਉਹਦੇ ਬਾਅਦ ਮੈਨੂੰ ਪਤਾ ਨਹੀਂ ਹੈ ਜੀ।
ਹੁਣ ਸਰੀਰ ਦੀ ਪੋਜੀਸ਼ਨ ਕੀ ਹੈ?
ਸਰੀਰ ਦੀ ਪੋਜੀਸ਼ਨ ਕਿਹਾ, ਸਿਰ ਤਾਂ ਹੈ ਨਹੀਂ ਜੀ, ਸਾਂਚਾ ਸਾਂਚਾ ਹੀ ਰਹਿ ਗਿਆ ਬਾਈ ਬਸ।
ਅੱਛਾ, ਕੀ ਲੱਗਦਾ ਤੁਹਾਨੂੰ, ਕੋਈ ਰੰਜਿਸ਼ ਸੀ ਕਿਸੇ ਨਾਲ ਸੀ ਜਾਂ ਕਿਸੇ ਜਾਨਵਰ ਦਾ?
ਨਹੀਂ, ਰੰਜਿਸ਼ ਤਾਂ ਕਿਆ ਕਹੂੰਗਾ ਜੀ, ਕਿਰਾਏ ਪਰ ਰਹਿੰਦਾ ਜੀ ਉਰੇ ਤੇ ਪੰਜ ਕੁੜੀਆਂ ਸੀਗੀਆਂ ਵਿਆਹਤੀਆਂ, ਦਾਰੂ ਪੀਂਦਾ ਸੀਗਾ ਜੀ, ਦਾਰੂ ਬੇਲਿਮਿਟ ਪੀਂਦਾ, ਦਿਨ ਰਾਤ ਪੀਂਦਾ ਰਹਿੰਦਾ ਸੀਗਾ ਦਾਰੂ।
ਹੂੰ
ਪਰ ਐਸਾ ਜਿਸ ਤਰ੍ਹਾਂ ਆਏ ਹੋ ਜਾਊਗਾ ਸੀ ਨਾ, ਇਹਦੀ ਕੋਈ ਉਮੀਦ ਨਹੀਂ ਸੀਗੀ।
ਹੂੰ
ਪਰ ਐ ਨਹੀਂ ਕਿ ਜਿਵੇਂ ਕੋਈ ਕੋਈ ਮਰਡਰ ਕਹਿੰਦੇ, ਜਿਹਨੂੰ ਕਹਿੰਦੇ ਮਰਡਰ ਕਰ ਸਕਦਾ, ਇੱਦਾਂ ਦਾ ਕੋਈ ਇਹਦੇ ਇਹਦਾ ਤਾਂ ਹੈ ਹੀ ਨਹੀਂ ਅੱਲੇ ਪੱਲੇ ਕੋਈ ਸੀ ਨਾ ਹੋ ਰਿਹਾ ਨਾ ਪਿੰਡ ਹੈ ਜੀ। ਵੈਸਟ ਬੰਗਾਲ ਤੋਂ ਮੈਂ ਪਿੱਛੇ ਤੇ ਜੀ, ਹਾਂ, ਤੁਲਸੀ ਆਟਾ ਤੇ ਪਿੱਛੇ ਤੁਲਸੀ ਆਟਾ।
ਅੱਛਾ, ਹੁਣ ਕੰਮ ਕੀ ਕਰਦਾ ਸੀ ਇੱਥੇ?
ਕੰਮ ਕਬਾੜ ਦਾ ਕੂੜਾ ਚੱਕਦਾ ਸੀਗਾ ਜੀ, ਫੈਮਿਲੀ ਦੇ ਨਾਲ ਲੱਗ ਕੇ ਜੀ।
ਅੱਛਾ, ਕੀ ਲੱਗਦਾ ਤੁਹਾਨੂੰ, ਕੋਈ ਜਾਨਵਰਾਂ ਦਾ ਵੀ ਲੱਗਦਾ ਤੁਹਾਨੂੰ ਕੋਈ ਇੱਥੇ ਸੀ?
ਹਾਂਜੀ। ਜ- ਜਦ ਦੇਖਿਆ ਜੀ ਮੁੰਡੇ ਨੇ ਆ ਕੇ, ਜਦ ਮੈਂ ਵੀ ਆ ਕੇ ਦੇਖਿਆ ਤਾਂ ਕੁੱਤੇ ਦਾ ਫਿਰਦੇ ਸੀਗੇ, ਦੋ ਕੁੱਤੇ ਦੇਖੇ ਸੀ ਫਿਰਦੇ ਹੋਏ ਜੀ। ਮੈਂ ਆ ਕੇ ਦੇਖਿਆ ਤਾਂ ਜਿਸ ਤਰ੍ਹਾਂ ਹੁਣ ਇਸ ਟਾਈਮ ਹਾਲਤ ਮੈਂ ਉਹੀ ਹਾਲਤ ਮੈਂ ਮੈਂ ਦੇਖਿਆ ਜੀ, ਇਸ ਟਾਈਮ ਤੁਸੀਂ ਦੇਖਿਆ ਜੀ ਹਾਲਤ।
ਹੂੰ
ਮੈਂ ਬੜਾ ਜਵਾਈ ਉਹਨਾਂ ਦਾ ਜੀ। ਤੁਹਾਡਾ ਕੀ ਨਾਮ?
ਠੀਕ, ਤੁਹਾਡਾ ਕੀ ਨਾਮ ਹੈ?
ਸ਼ਾਹਿਦ ਹੈ ਜੀ ਮੇਰਾ ਨਾਮ।
ਰਹਿੰਦਾ ਕਿੱਥੇ ਸੀ ਇਹ?
ਬਸੰਤ ਨਗਰ ਨੰਗਲ ਚੌਕ ਹੈ ਜੀ, ਔਰ ਇਹ ਪੰਜਾਬ ਟਾਲੀ ਦੇ ਬੈਕ ਸਾਈਡ ਹੈ ਜੀ।
ਠੀਕ ਠੀਕ।
ਇਸ ਤਰ੍ਹਾਂ ਕਿ ਸਾਨੂੰ ਹੁਣੇ ਇਨਫੋਰਮੇਸ਼ਨ ਮਿਲੀ ਹੈ ਕਿ ਕੋਟਲਾ ਨਿਹੰਗ ਤੋਂ ਜਿਹੜਾ ਮਾਜਰੀ ਨੂੰ ਰਸਤਾ ਜਾ ਰਿਹਾ, ਨਹਿਰ ਦੇ ਕਿਨਾਰੇ ਇੱਕ ਡੈੱਡ ਬੋਡੀ ਮਿਲੀ ਹੈ। ਸੋ ਮੈਂ ਇੱਥੇ ਸਮੇਤ ਪਾਰਟੀ ਆ ਗਿਆ ਮੌਕੇ ਤੇ। ਜਿਹੜੀ ਪਹਿ- ਮੁੱਢਲੀ ਪੁੱਛਗਿੱਛ ਤੋਂ ਇਹ ਪਤਾ ਲੱਗਾ ਕਿ ਇੱਕ ਅਨਵਰ ਅਲੀ ਨਾਂ ਦਾ ਜਿਹੜਾ ਜਿਹੜਾ ਬੇਸਿਕਲੀ ਬੰਗਾਲ ਤੋਂ ਰਹਿਣ ਵਾਲਾ ਤੇ ਇੱਥੇ ਕੂੜਾ ਲੋਕਾਂ ਦੇ ਘਰਾਂ 'ਚ ਚੱਕਣ ਦਾ ਕੰਮ ਕਰਦਾ ਸੀ, ਇਹ ਉਹਦੀ ਸ਼ਨਾਖਤ ਹੋ ਰਹੀ ਹੈ। ਬਾਕੀ ਇਹ ਜੀ ਇਸ ਸਟੇਜ ਤੇ ਅਸੀਂ ਪੂਰੀ ਫੋਰੈਂਸਿਕ ਟੀਮਾਂ ਮੰਗਾਈਆਂ, ਉਹਨਾਂ ਦੀ ਜਾਂਚ ਤੋਂ ਬਾਅਦ ਅਸੀਂ ਤੁਹਾਨੂੰ ਬਰੀਫ ਕਰਦਾ। ਜੀ ਤਾਂ ਇੰਨਾ ਕੁ ਹੈਗਾ ਕਿ ਕੱਲ੍ਹ ਦਾ ਮਿਸ ਸੀ, ਪਰਿਵਾਰ ਇਹਨੂੰ ਲੱਭ ਰਿਹਾ ਸੀ। ਸੋ ਹੁਣ ਇਹ ਪਰਿਵਾਰ ਨੂੰ ਇਹਦੀ ਡੈੱਡ ਬੋਡੀ ਮਿਲੀ ਹੈ ਤੇ ਉਹਦੇ 'ਚ ਇਹਦਾ ਮਰਨ ਦੇ ਕੀ ਕਾਰਨ ਹੈ, ਇਹਦੀ ਉਮਰ ਪੰਜਾਹ ਸਾਲ ਹੈ, ਉਹ ਅਸੀਂ ਸਾਰਾ ਫੋਰੈਂਸਿਕ ਐਕਸਪਰਟ ਆ ਰਹੇ, ਉਹ ਤੋਂ ਬਾਅਦ ਤੁਹਾਨੂੰ ਦੱਸਦੇ
ਲੱਗਦਾ ਕੀ ਹੈ ਵੀ ਜੇ ਵੀ ਜੇ ਕੁੱਤਿਆਂ ਦਾ ਤੁਹਾਨੂੰ ਲੱਗਦਾ, ਕਿਸੇ ਜਾਨਵਰ ਦਾ ਲੱਗਦਾ ਕੋਈ ਇਦਾਂ ਦਾ?
ਹਾਂ। ਇਸ ਤਰ੍ਹਾਂ ਹੀ ਲੱਗ ਪ੍ਰੀਲਿਮਿਨਰੀ ਤਾਂ ਇਹੀ ਲੱਗਦਾ, ਪਰ ਅਸੀਂ ਇਸ ਸਟੇਜ ਤੇ ਤਾਂ ਕੁਝ ਕਹਿ ਨਹੀਂ ਸਕਦੇ।
ਅੱਛਾ, ਨਹੀਂ ਕੋਈ ਨਿਸ਼ਾਨ ਹੈ ਸਰੀਰ ਦੇ ਉੱਤੇ ਜਾਨਵਰਾਂ ਦੇ ਜਾਂ
ਆਹ ਨਿਸ਼ਾਨ ਹੈਗੇ, ਬਾਕੀ ਉਹ ਅਸੀਂ ਫੋਰੈਂਸਿਕ ਐਕਸਪਰਟ ਉਹਨਾਂ ਦੀ ਰਾਏ ਤੋਂ ਬਾਅਦ ਤੁਹਾਨੂੰ ਦੱਸ।
ਜਿਹੜਾ ਮੂੰਹ ਹੈਗਾ ਉਹ ਸਰੀਰ ਦੇ ਨਾਲ?
ਉਹ ਹਮ ਉਹ ਹੈ ਨਹੀਂ।
ਸੋ ਫਿਲਹਾਲ Bulletin ਦੇ ਵਿੱਚ ਇੰਨਾ ਹੀ। ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਤੁਸੀਂ ਬਣੇ ਰਹੋ the unmute ਦੇ ਨਾਲ। ਮੈਨੂੰ ਦਿਓ ਇਜਾਜ਼ਤ, ਧੰਨਵਾਦ।